ਕਿ ਇੱਕ ਗਲਾਸ ਜੇਕਰ ਅਸੀਂ ਪੀਂਦੇ ਹਾਂ ਤਾਂ ਸਾਡੀ ਗੰਦਗੀ ਪੇਟ ਦੀ, ਨਾੜਾਂ ਦੀ ਸਾਰੀ ਇਹ ਬਾਹਰ ਕੱਢ ਸਕਦਾ। ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ ਜੋ ਤੁਹਾਨੂੰ ਕੋਈ vaid, ਹਕੀਮ, ਡਾਕਟਰ ਨਹੀਂ ਦੱਸੇਗਾ।
ਇਹ ਅੱਧੀ ਆਪਾਂ ਮਿਰਚ ਲੈਣੀ ਹੈ ਫਰੂਕੀ ਸਾਹਿਬ, ਅੱਧੀ ਮਿਰਚ ਨੂੰ ਤੋੜ ਤੋੜ ਕੇ ਅਸੀਂ ਪਾਣੀ ਦੇ ਵਿੱਚ ਪਾ ਦੇਣਾ, ਠੀਕ ਹੈ।
ਠੀਕ ਹੈ ਜੀ, ਜੀ ਠੀਕ ਹੈ। ਕਿ ਪਾਣੀ ਕਿੰਨਾ ਲੈਣਾ ਜੀ?
ਪਾਣੀ ਫਰੂਕੀ ਸਾਹਿਬ ਇੱਕ ਗਲਾਸ ਪਾਣੀ ਲੈਣਾ, ਇੱਕ ਗਲਾਸ ਦੇ ਵਿੱਚ ਤੁਸੀਂ ਇਹ ਪਾ ਲੈਣੀ ਆ, ਅੱਧਾ ਚਮਚ ਪਾ ਲੈਣਾ ਤੁਸੀਂ ਅਜਵਾਇਣ ਦਾ। ਮਿਰਚ ਤੇ ਲਸਣ ਦੋ ਚੀਜ਼ਾਂ ਦਾ ਫਰੂਕੀ ਸਾਹਿਬ ਜਿਹੜੀਆਂ ਨਸਾਂ ਨੂੰ ਆਪਾਂ ਦੇਖਿਆ ਬਿਲਕੁਲ ਹੀ ਸਾਫ਼ ਕਰ ਦਿੰਦੀਆਂ, ਖੋਲ ਦਿੰਦੀਆਂ। ਲਸਣ ਤਾਂ ਬਹੁਤ ਲੋਕਾਂ ਨੂੰ ਪਤਾ ਹੋਣਾ, ਨਸ ਨਸ ਦੇ ਵਿੱਚ ਕੰਮ ਕਰਦਾ, ਜਿੰਨੀ ਮਰਜ਼ੀ ਬਲੋਕੇਜ ਹੋ ਹੋਵੇ ਨਸਾਂ ਦੀ ਫਰੂਕੀ ਸਾਹਿਬ ਠੀਕ ਕਰ ਦਿੰਦਾ। ਹੁਣ ਕਈ ਵਾਰ ਜ਼ਿਆਦਾ ਬੈਠਣ ਨਾਲ, ਕਈ ਵਾਰ ਲੱਤ ਤੇ ਲੱਤ ਰੱਖ ਕੇ ਆਪਾਂ ਬੈਠੇ ਰਹਿੰਦੇ ਹਾਂ ਉਹਦੇ ਨਾਲ, ਜਾਂ ਫਿਰ ਆਪਾਂ ਜ਼ਿਆਦਾ ਟਾਈਮ ਖੜ੍ਹੇ ਰਹਿਣ ਨਾਲ, ਇਹ ਤਿੰਨ ਕੁ ਚਾਰ ਕੁ ਕਾਰਨ ਹੁੰਦੇ ਨੇ।
ਠੀਕ
ਅੱਜ ਕੱਲ੍ਹ ਬੜੀ ਸਮੱਸਿਆ ਤੁਸੀਂ ਦੇਖੀਆਂ ਹੋਣਗੀਆਂ, ਵਿੰਗੀਆਂ ਟੇਢੀਆਂ ਸੱਪ ਵਾਂਗੂ ਨਸਾਂ ਕਈ ਵਾਰ ਕਈਆਂ ਦੀਆਂ ਫੁੱਲੀਆਂ ਜਿਹੀਆਂ ਉੱਭਰੀਆਂ ਜਿਹੀਆਂ ਹੋਈਆਂ ਦਿਖਾਈ ਦਿੰਦੀਆਂ ਨੇ ਲੱਤਾਂ 'ਤੇ, ਕਈ ਵਾਰ ਲੱਤਾਂ 'ਤੇ ਹੁੰਦੀਆਂ ਨੇ, ਕਈ ਵਾਰ ਪੈਰਾਂ ਦੇ ਪੰਜਿਆਂ 'ਤੇ ਹੋ ਜਾਂਦੀਆਂ, ਕਈ ਵਾਰ ਪੱਟਾਂ 'ਤੇ ਹੁੰਦੀਆਂ ਨੇ, ਕਈ ਵਾਰ ਕਈ ਸਰੀਰ 'ਤੇ ਕਿਤੇ ਵੀ ਹੋ ਸਕਦੀਆਂ।
ਲਾਲ ਮਿਰਚ ਹੈਗੀ ਹੈ ਸਭ ਤੋਂ ਬਿਹਤਰੀਨ ਚੀਜ਼ ਸਾਡੇ ਹਾਰਟ ਵਾਸਤੇ ਔਰ ਸਾਡੇ ਸਰੀਰ ਵਾਸਤੇ ਜਿਹੜੀ ਕੁਦਰਤ ਨੇ ਦਿੱਤੀ ਹੈ। ਇਸ ਤੋਂ ਬਾਅਦ ਅਜਵਾਇਨ ਆ ਗਈ, ਲਸਣ ਆ ਗਿਆ, ਸ਼ਹਿਦ ਆ ਗਿਆ, ਤਿਲਾਂ ਦਾ ਤੇਲ ਆ ਗਿਆ।
ਫਰੂਕੀ ਸਾਹਿਬ ਕਈਆਂ ਦੇ ਦੇਖਣ ਨੂੰ ਮਿਲਿਆ ਜਦੋਂ ਵੈਰੀਕੋਜ਼ ਵੇਨਸ ਹੋ ਜਾਂਦੀਆਂ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਸੁੰਨਪਣ ਰਹਿਣਾ, ਪੈਰਾਂ 'ਤੇ ਖਾਰਸ਼ ਹੋਣੀ, ਪੈਰਾਂ ਦੇ ਵਿੱਚ ਦਰਦ ਹੋਣਾ, ਵੈਰੀਕੋਜ਼ ਵੇਨ ਵਾਲੀ ਜਗ੍ਹਾ 'ਤੇ ਜ਼ਖਮ ਹੋ ਜਾਣੇ, ਜ਼ਖਮ ਹੋ ਕੇ ਕਾਫੀ ਪੁਰਾਣਾ ਜ਼ਖਮ ਹੋ ਜਾਂਦਾ ਜਿਹਨੂੰ ਕਹੀਏ ਅਸੀਂ ਨਸੂਰ ਦਾ ਜ਼ਖਮ।
ਜ਼ਿਆਦਾਤਰ ਇਹ ਲੇਡੀਜ਼ ਨੂੰ ਦੇਖਿਆ ਗਿਆ ਹੈ ਵੀਰ ਜੀ, ਕਿਉਂਕਿ ਜ਼ਿਆਦਾਤਰ ਉਹਨਾਂ ਨੂੰ ਹਾਰਮੋਨਸ ਚੇਂਜ ਹੁੰਦੇ ਰਹਿੰਦੇ ਨੇ, ਜਾਂ ਮੈਂਸਸ ਆਉਂਦੀ ਆ ਉਦੋਂ ਚੇਂਜ ਹੁੰਦੇ ਨੇ, ਜਾਂ ਕਈ ਪ੍ਰੈਗਨੈਂਸੀ ਤੋਂ ਬਾਅਦ ਹੋ ਜਾਂਦੀਆਂ ਨੇ, ਜਾਂ ਕਈ ਭੈਣਾਂ ਨੂੰ ਜਿਵੇਂ ਜ਼ਿਆਦਾ ਪ੍ਰੈਗਨੈਂਸੀ ਰੋਕਣ ਵਾਲੀਆਂ ਮੈਡੀਸਨ ਖਾਂਦੀਆਂ ਨੇ, ਉਹਦੇ ਨਾਲ ਹਾਰਮੋਨ ਚੇਂਜ ਹੁੰਦੇ ਨੇ, ਫਿਰ ਉਹਨਾਂ ਦੇ ਬਲੱਡ ਜੰਮਣਾ ਸ਼ੁਰੂ ਹੋ ਜਾਂਦਾ।
ਠੀਕ ਹੈ, ਠੀਕ ਹੈ,
ਘਬਰਾਹਟ ਜਿਹੀ ਹੁੰਦੀ ਰਹਿੰਦੀ ਆ, ਜਾਂ ਪੈਰਾਂ ਦੇ ਸੋਜਾ ਆਇਆ ਰਹਿੰਦਾ ਆ, ਪਿੰਜਣੀਆਂ ਦੁਖਦੀਆਂ ਰਹਿੰਦੀਆਂ ਨੇ, ਜਾਂ ਉਹਨਾਂ ਨੂੰ ਜਿਵੇਂ ਕਹਿੰਦੇ ਆ ਵੀ ਇਰੀਟੇਸ਼ਨ ਜਿਹੀ ਹੁੰਦੀ ਰਹਿੰਦੀ ਆ।
ਠੀਕ ਹੈ, ਠੀਕ ਹੈ।
ਜਿਹੜਾ ਬੰਦਾ ਲਾਲ ਮਿਰਚ ਖਾਣ ਲੱਗ ਜੂਗਾ, ਲਾਲ ਮਿਰਚ ਨਾਲ ਉਹਨਾਂ ਨੂੰ ਹਾਰਟ ਪ੍ਰੋਬਲਮ ਨਹੀਂ ਆਉਂਦੀ, ਲਾਲ ਮਿਰਚ ਨਾਲ ਉਹਨਾਂ ਦਾ ਬਲੱਡ 'ਚ ਕੋਈ ਧੱਬਾ ਨਹੀਂ ਜੰਮੂਗਾ, ਕੋਈ ਕਲੌਟ ਨਹੀਂ ਬਣਨਗੇ, ਖੂਨ ਸਾਫ਼ ਹੋਣਾ ਸ਼ੁਰੂ ਹੋ ਜਾਂਦਾ। ਫਰੂਕੀ ਸਾਹਿਬ ਇਹਦੇ ਕਾਫੀ ਜ਼ਿਆਦਾ ਵਧੀਆ ਰਿਜ਼ਲਟ ਨੇ ਲਾਲ ਮਿਰਚ।
ਇੰਡੀਆ ਸਾਡੀਆਂ ਭੈਣਾਂ ਕੋਲ ਇਹ ਨੁਸਖੇ ਹਰਵੇ ਕਰਨ ਦਾ ਟਾਈਮ ਨਹੀਂ ਹੈ, ਜਾਂ ਸਾਡੇ ਵੀਰਾਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਵੈਰੀਕੋ ਵੈਨਸ ਦੀ, ਤੇ ਫਿਰ ਉਹ ਅਗਰ ਇਹ ਨੁਸਖਾ ਚਾਹੁੰਦੇ ਨੇ ਵੀ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਜੀ ਕਿ ਅਸੀਂ ਕਦੋਂ ਅਸੀਂ ਕਾੜਾ ਬਣਾਈਏ, ਕਦੋਂ ਇਹਦਾ ਅਜਵਾਇਣ ਲੈ ਕੇ ਆਈਏ ਕਿੱਥੋਂ, ਫਿਰ ਉਹਨਾਂ ਦਾ ਹੱਲ ਤੁਸੀਂ ਇਹ ਬੂੰਦਾਂ ਦੇ ਵਿੱਚ ਕਰ ਦਿੰਦੇ ਹੋ?
ਆਹ ਡਰੋਪਸ ਹੈਗੇ ਨੇ ਸਾਡੇ ਕੋਲ, ਇਲੈਕਟ੍ਰੋਪੈਥੀ ਮੈਡੀਸਨ ਆ, ਇਹਨੂੰ ਪਾਣੀ ਦੇ ਵਿੱਚ ਡਰੋਪਸ ਪਾ ਕੇ ਪੀਣੇ ਹੁੰਦੇ ਨੇ ਜਿਨ੍ਹਾਂ ਕੋਲ ਸਮੇਂ ਦੀ ਘਾਟ ਆ।
ਵੀ ਤੇਲ ਵੀ ਹੈਗਾ ਜਿਹੜਾ ਵੈਰੀਕੋ ਵੇਨਸ ਦਾ ਬਹੁਤ ਚੰਗਾ ਹੱਲ ਹੈ। ਇਹ ਜਿਹੜਾ ਤਿਲਾਂ ਦਾ ਤੇਲ ਤੁਸੀਂ ਰੱਖਿਆ, ਇਹਦਾ ਇਸਤੇਮਾਲ ਕਿਵੇਂ ਕਰਨਾ?
ਹਾਂਜੀ ਫਰੂਕੀ ਸਾਹਿਬ, ਜਿਹੜਾ ਤਿਲਾਂ ਦਾ ਤੇਲ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ ਜੋ ਤੁਹਾਨੂੰ ਕੋਈ vaid, ਹਕੀਮ, ਡਾਕਟਰ ਨਹੀਂ ਦੱਸੇਗਾ। ਖਾਸ ਕਰਕੇ ਉਹ ਡਾਕਟਰ ਜਿਹੜਾ ਤੁਹਾਨੂੰ ਗੋਲੀਆਂ ਦੇ ਉੱਤੇ ਲਗਾਉਣ ਲਈ ਤਿਆਰ ਬਰ ਤਿਆਰ ਰਹਿੰਦਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ ਔਰ ਕਿਵੇਂ ਇਹਦਾ ਫਾਇਦਾ ਹੋਣ ਵਾਲੇ ਨੇ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਲਾਲ ਮਿਰਚ ਹੈਗੀ ਹੈ ਸਭ ਤੋਂ ਬਿਹਤਰੀਨ ਚੀਜ਼ ਸਾਡੇ ਹਾਰਟ ਵਾਸਤੇ ਔਰ ਸਾਡੇ ਸਰੀਰ ਵਾਸਤੇ ਜਿਹੜੀ ਕੁਦਰਤ ਨੇ ਦਿੱਤੀ ਹੈ। ਇਸ ਤੋਂ ਬਾਅਦ ਅਜਵਾਇਨ ਆ ਗਈ, ਲਸਣ ਆ ਗਿਆ, ਸ਼ਹਿਦ ਆ ਗਿਆ, ਤਿਲਾਂ ਦਾ ਤੇਲ ਆ ਗਿਆ। ਕੀ ਕੰਮ ਕਰੇਗਾ ਨੁਸਖਾ, ਕਿਹਨਾਂ ਤੇ ਕੰਮ ਕਰੇਗਾ ਇਹ ਨੁਸਖਾ ਔਰ ਕਿਹੜੇ ਲੋਕਾਂ ਦੀ ਲਾਈਫ ਬਿਲਕੁਲ ਚੇਂਜ ਕਰ ਦੇਗਾ, ਡਾਕਟਰਾਂ ਦੇ ਗੇੜੇ ਹਟਵਾ ਦੇਗਾ, ਡਾਕਟਰਾਂ ਦਾ ਰਸਤਾ ਭੁਲਾ ਦੇਗਾ। ਸਾਡੇ ਨਾਲ ਨੇ ਡਾਕਟਰ ਅਮਨਪ੍ਰੀਤ ਜੀ, ਗੱਲਬਾਤ ਕਰਦੇ ਹਾਂ। A P electro homeopathy research centre ਜਿਹੜਾ ਚਲਾਉਂਦੇ ਨੇ ਡਾਕਟਰ ਜੋੜਾ। ਅੱਜ ਇਹ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੰਨਾ ਕੁ ਬਿਹਤਰੀਨ ਹੈ ਕਿ ਜਿਹੜਾ ਇਹਨਾਂ ਨੂੰ ਲੈਣਾ ਸ਼ੁਰੂ ਕਰ ਦੇਗਾ ਇਹਨਾਂ ਦੇ ਦੱਸੇ ਤਰੀਕੇ ਮੁਤਾਬਕ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਜਿਹੜਾ ਤੁਹਾਡੇ ਤਰੀਕੇ ਮੁਤਾਬਕ ਇਹ ਮਿਰਚਾਂ ਅਜਵਾਇਨ ਵਾਲਾ ਨੁਸਖਾ ਲੈਣਾ ਸ਼ੁਰੂ ਕਰ ਦੇਗਾ ਤੇ ਉਹਦੀ ਲਾਈਫ ਹੈਗੀ ਹੈ ਚੇਂਜ ਹੋ ਜਾਏਗੀ। ਸਾਰੀ ਚੀਜ਼ਾਂ ਤੁਹਾਡੇ ਕੋਲ ਸਮਝਾਂਗੇ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ ਡਾਕਟਰ ਸਾਹਿਬ, ਕਿਹਨਾਂ ਲੋਕਾਂ ਵਾਸਤੇ ਇਹ ਨੁਸਖਾ ਫਾਰਮੂਲਾ ਤੁਸੀਂ ਬਣਾਇਆ?
ਫਰੂਕੀ ਸਾਹਿਬ, ਅੱਜ ਕੱਲ੍ਹ ਬੜੀ ਸਮੱਸਿਆ ਤੁਸੀਂ ਦੇਖੀਆਂ ਹੋਣਗੀਆਂ, ਵਿੰਗੀਆਂ ਟੇਢੀਆਂ ਸੱਪ ਵਾਂਗੂ ਨਸਾਂ ਕਈ ਵਾਰ ਕਈਆਂ ਦੀਆਂ ਫੁੱਲੀਆਂ ਜਿਹੀਆਂ ਉੱਭਰੀਆਂ ਜਿਹੀਆਂ ਹੋਈਆਂ ਦਿਖਾਈ ਦਿੰਦੀਆਂ ਨੇ ਲੱਤਾਂ 'ਤੇ। ਕਈ ਵਾਰ ਲੱਤਾਂ 'ਤੇ ਹੁੰਦੀਆਂ ਨੇ, ਕਈ ਵਾਰ ਪੈਰਾਂ ਦੇ ਪੰਜਿਆਂ 'ਤੇ ਹੋ ਜਾਂਦੀਆਂ, ਕਈ ਵਾਰ ਪੱਟਾਂ 'ਤੇ ਹੁੰਦੀਆਂ ਨੇ, ਕਈ ਵਾਰ ਕਈ ਸਰੀਰ 'ਤੇ ਕਿਤੇ ਵੀ ਹੋ ਸਕਦੀਆਂ ਨੇ।
ਠੀਕ ਹੈ।
ਜ਼ਿਆਦਾਤਰ ਸਾਨੂੰ ਇਹ ਤਿੰਨ ਜਗ੍ਹਾ 'ਤੇ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ, ਜਿਹਨੂੰ ਅਸੀਂ ਵੈਰੀਕੋਜ਼ ਵੇਨਸ ਕਹਿ ਦਿੰਦੇ ਹਾਂ।
ਅੱਛਾ, ਵੈਰੀਕੋ ਵੇਨਸ ਵਾਲਾ ਨੁਸਖਾ ਫਾਰਮੂਲਾ ਤੁਸੀਂ ਦੇਣ ਵਾਲੇ ਹੋ। ਇਹਨੇ ਤਾਂ ਬੜੇ ਲੋਕ ਤੰਗ ਕੀਤੇ ਪਏ ਨੇ ਜੀ।
ਮੈਂ ਕਿਹਾ ਜੀ ਸਮੱਸਿਆ ਬਹੁਤ ਜ਼ਿਆਦਾ ਵੱਧ ਗਈ। ਕਾਫੀ ਪੇਸ਼ੈਂਟ, ਇਹ ਨਹੀਂ ਹੈਗਾ ਵੀ ਅੱਗੇ ਹੁੰਦਾ ਸੀਗਾ ਜਿਹੜੇ ਮੋਟਾਪਾ ਹੁੰਦਾ ਸੀ ਜਿਨ੍ਹਾਂ ਨੂੰ ਜਾਂ ਜਿਨ੍ਹਾਂ ਦੀਆਂ ਨਸਾਂ ਵੀਕ ਹੋ ਗਈਆਂ ਉਹਨਾਂ ਨੂੰ ਪ੍ਰੋਬਲਮਸ ਆਉਂਦੀ ਸੀ। ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਵੈਰੀਕੋਸ ਵੇਨਸ ਦੀ ਪ੍ਰੋਬਲਮਸ ਆ ਰਹੀ ਆ, ਜਿਨ੍ਹਾਂ ਦੀਆਂ ਨਸਾਂ ਨੀਲੀਆਂ ਜਿਹੀਆਂ ਅਤੇ ਹਰੇ ਜਿਹੇ ਕਲਰ ਦੀਆਂ ਹੋ ਜਾਂਦੀਆਂ ਨੇ। ਪਹਿਲਾਂ ਲਾਲ ਕਲਰ ਦੀਆਂ ਹੁੰਦੀਆਂ ਨੇ ਫਰੂਕੀ ਸਾਹਿਬ, ਫਿਰ ਨੀਲੇ ਕਲਰ ਦੀਆਂ ਹੁੰਦੀਆਂ, ਫਿਰ ਹਰੇ ਕਲਰ ਦੀਆਂ ਹੋ ਜਾਂਦੀਆਂ ਨੇ। ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਲਾਲ ਕਲਰ ਦੀਆਂ ਹੁੰਦੀਆਂ ਸਾਨੂੰ ਕੋਈ ਸਮੱਸਿਆ ਨਹੀਂ ਆਉਂਦੀ ਜ਼ਿਆਦਾ। ਅਸੀਂ ਕਹਿੰਦੇ ਹਾਂ ਵੀ ਵੈਸੇ ਹੀ ਕਿਤੇ ਕੋਈ ਨਸਾਂ ਹੋ ਗਈਆਂ ਹੋਣੀਆਂ ਨੇ, ਆਪਾਂ ਧਿਆਨ ਨਹੀਂ ਦਿੰਦੇ ਉਹ ਚੀਜ਼ ਦਾ। ਜਦੋਂ ਇਹ ਵਧਣਾ ਸ਼ੁਰੂ ਹੋ ਜਾਂਦੀਆਂ ਨੇ, ਫਿਰ ਇਹ ਉੱਪਰ ਨੂੰ ਉੱਭਰਨੀਆਂ ਸ਼ੁਰੂ ਹੋ ਜਾਂਦੀਆਂ ਨੇ, ਮੋਟੀਆਂ ਮੋਟੀਆਂ ਸੱਪ ਵਾਂਗੂ ਵਿੰਗੀਆਂ ਟੇਢੀਆਂ ਜਿਹੀਆਂ ਕਾਫੀ ਵਲ ਖਾਣੀਆਂ ਜਿਹੀਆਂ ਨਸਾਂ ਹੋ ਜਾਂਦੀਆਂ ਨੇ, ਇਹਦੇ ਵਿੱਚ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਆ।
ਫਰੂਕੀ ਸਾਹਿਬ, ਕਈਆਂ ਦੇ ਦੇਖਣ ਨੂੰ ਮਿਲਿਆ ਜਦੋਂ ਵੈਰੀਕੋਜ਼ ਵੇਨਸ ਹੋ ਜਾਂਦੀਆਂ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਸੁੰਨਪਣ ਰਹਿਣਾ, ਪੈਰਾਂ 'ਤੇ ਖਾਰਸ਼ ਹੋਣੀ, ਪੈਰਾਂ ਦੇ ਵਿੱਚ ਦਰਦ ਹੋਣਾ, ਵੈਰੀਕੋਜ਼ ਵੇਨ ਵਾਲੀ ਜਗ੍ਹਾ 'ਤੇ ਜ਼ਖਮ ਹੋ ਜਾਣੇ, ਜ਼ਖਮ ਹੋ ਕੇ ਕਾਫੀ ਪੁਰਾਣਾ ਜ਼ਖਮ ਹੋ ਜਾਂਦਾ ਜਿਹਨੂੰ ਕਹੀਏ ਅਸੀਂ ਨਸੂਰ ਦਾ ਜ਼ਖਮ, ਠੀਕ ਨਹੀਂ ਹੁੰਦਾ। ਬੜੀਆਂ ਮੈਡੀਸਨ ਖਾ ਲਈਆਂ, ਬੜੇ ਇਲਾਜ ਕਰਾ ਲਏ, ਬੜੇ ਐਂਟੀਬਾਇਓਟਿਕ ਗੋਲੀਆਂ ਖਾ ਲਈਆਂ, ਪਰ ਉਹ ਜ਼ਖਮ ਨਹੀਂ ਠੀਕ ਹੁੰਦਾ। ਫਰੂਕੀ ਸਾਹਿਬ, ਜ਼ਖਮ ਨਾ ਠੀਕ ਹੋਣ ਦੇ ਕਾਰਨ ਜਦੋਂ ਸਾਡੀਆਂ ਨਸਾਂ ਬੇਜਾਨ ਹੋ ਗਈਆਂ, ਉਹਨਾਂ ਦੇ ਵਿੱਚ ਬਲੱਡ ਦਾ ਸਰਕੂਲੇਸ਼ਨ ਚੱਲਣਾ ਬੰਦ ਹੋ ਗਿਆ, ਬਲੱਡ ਆਉਣਾ ਬੰਦ ਹੋ ਗਿਆ, ਆ ਤਾਂ ਜਾਂਦਾ ਲੇਕਿਨ ਵਾਪਸ ਨਹੀਂ ਜਾਂਦਾ।
ਓਕੇ,
ਉਹਦੇ ਨਾਲ ਕੀ ਹੁੰਦਾ, ਜਿਹੜਾ ਉਸ ਜਗ੍ਹਾ ਦੇ ਵਿੱਚ ਬਲੱਡ ਆ ਗਿਆ, ਬਲੱਡ ਆ ਕੇ ਉਹਦੇ ਵਿੱਚ ਸੜਨਾ ਸ਼ੁਰੂ ਹੋ ਜਾਂਦਾ, ਗੰਦਾ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਬਲੱਡ ਦੇ ਥੱਬੇ ਬਣਨੇ ਸ਼ੁਰੂ ਹੋ ਜਾਂਦੇ ਨੇ, ਥੱਬੇ ਬਣ ਜਾਂਦੇ ਨੇ, ਜਿਹਨੂੰ ਅਸੀਂ ਕਲੌਟ ਵੀ ਕਹਿ ਦਿੰਦੇ ਹਾਂ, ਕਲੌਟ ਬਣ ਜਾਂਦੇ ਨੇ। ਉਹ ਜਿਹੜੀਆਂ ਨੇ ਉਹ ਨਸਾਂ ਨੂੰ ਬਲੌਕ ਕਰ ਦਿੰਦੇ ਨੇ। ਬਲੌਕ ਕਰਨ ਤੋਂ ਬਾਅਦ ਸਾਨੂੰ ਇਹ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਦੇ ਵਿੱਚ ਕੀ ਹੈ ਫਰੂਕੀ ਸਾਹਿਬ, ਹੁਣ ਕੰਮਕਾਰ ਬੰਦਾ ਕਹਿੰਦਾ ਕਿੱਦਾਂ ਹੋ ਜਾਂਦੀਆਂ ਨੇ।
ਹੂੰ
ਹੁਣ ਕਈ ਵਾਰ ਜ਼ਿਆਦਾ ਬੈਠਣ ਨਾਲ, ਕਈ ਵਾਰ ਲੱਤ ਦੇ ਲੱਤ ਰੱਖ ਕੇ ਆਪਾਂ ਬੈਠੇ ਰਹਿੰਦੇ ਹਾਂ ਉਹਦੇ ਨਾਲ, ਜਾਂ ਫਿਰ ਆਪਾਂ ਜ਼ਿਆਦਾ ਟਾਈਮ ਖੜ੍ਹੇ ਰਹਿਣ ਨਾਲ, ਇਹ ਤਿੰਨ ਕੁ ਚਾਰ ਕੁ ਕਾਰਨ ਹੁੰਦੇ ਨੇ।
ਠੀਕ ਹੈ, ਠੀਕ ਹੈ,
ਇਹਦੇ ਵਿੱਚ ਕਾਰਨ ਕਈ ਨੇ ਫਰੂਕੀ ਸਾਹਿਬ। ਇਹਦੇ ਵਿੱਚ ਮੰਨ ਲਓ ਬੈਠਣ ਨਾਲ, ਖੜ੍ਹਨ ਨਾਲ, ਇਹ ਤਾਂ ਆਮ ਪ੍ਰੋਬਲਮਸ ਹੋ ਗਈਆਂ, ਲੇਕਿਨ ਜਿਨ੍ਹਾਂ ਵਿੱਚ ਮੋਟਾਪਾ, ਜਿਨ੍ਹਾਂ ਨੂੰ ਜ਼ਿਆਦਾ ਮੋਟਾਪਾ ਰਹਿੰਦਾ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆਊਗੀ।
ਠੀਕ ਹੈ, ਠੀਕ ਹੈ, ਠੀਕ ਹੈ। ਜਿਨ੍ਹਾਂ ਦੀ ਪਿੰਨਣੀਆਂ ਮੋਟੀਆਂ ਮੋਟੀਆਂ ਹੋਈਆਂ ਪਈਆਂ ਨੇ, ਐਲੀਫੈਂਟ ਫੁੱਟ ਵੀ ਅਸੀਂ ਕਹਿ ਦਿੰਦੇ ਹਾਂ ਜਿਨ੍ਹਾਂ ਨੂੰ।
ਜੀ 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 ਉਹਨਾਂ ਵਿੱਚ ਇਹ ਦਿੱਕਤ ਕਾਫੀ ਹੁੰਦੀ ਆ। ਜਿਨ੍ਹਾਂ ਦਾ weight ਜ਼ਿਆਦਾ ਫਰੂਕੀ ਸਾਹਿਬ, ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਆ। ਕਿਉਂ?
ਠੀਕ ਹੈ,
ਉਹਨਾਂ ਦੇ ਵਿੱਚ ਕੀ ਆ, ਬਲੱਡ ਜਿਹੜਾ ਬਲੱਡ ਦਾ ਜਿਹੜਾ ਜਿਹਨੂੰ ਮੰਨ ਲਓ ਤੁਸੀਂ, ਮੈਂ ਕਹਿੰਦਾ ਜਿਹਨੂੰ ਹਾਰਟ ਦੀ ਪ੍ਰੋਬਲਮ ਆ, ਉਹਨੂੰ ਵੀ ਪ੍ਰੋਬਲਮ ਆ ਸਕਦੀ ਹੈ।
ਓਕੇ,
ਜਿਹਨੂੰ ਹਾਰਟ ਦੀ ਪ੍ਰੋਬਲਮ, ਜਿਹਦਾ ਕੋਲੈਸਟਰੋਲ ਵੱਧਦਾ, ਉਹਨੂੰ ਵੀ ਪ੍ਰੋਬਲਮ ਆ ਸਕਦੀ ਆ। ਫਰੂਕੀ ਸਾਹਿਬ, ਇਹ ਕਈ ਕਾਰਨ ਹੋ ਜਾਂਦੇ ਨੇ ਇਹ ਜਿਹਦੇ ਵਿੱਚ ਵੈਰੀਕੋਸ ਵੇਨ ਸਾਡੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਦੇ ਵਿੱਚ ਲੋਕ ਕਹਿੰਦੇ ਨੇ ਇਲਾਜ ਨਹੀਂ, ਇਲਾਜ ਸੌਖਾ ਫਰੂਕੀ ਸਾਹਿਬ, ਇਲਾਜ ਵਧੀਆ
ਹੂੰ ਅੱਛਾ, ਜੀ ਜੀ ਅਸੀਂ ਤੁਹਾਡੇ ਕੋਲ ਸਮਝਾਂਗੇ, ਪਰ ਡਾਕਟਰ ਸਾਹਿਬ ਸਾਨੂੰ ਇਹ ਦੱਸੋ ਕਿ ਇਹ ਖਾਸ ਕਰਕੇ ਵੈਰੀਕੋ ਵੇਨਸ ਨੇ ਜਿਹੜੀਆਂ ਇਹ ਸਾਡੀਆਂ ਪਿੰਨਣੀਆਂ ਤੇ ਜ਼ਿਆਦਾਤਰ ਮੈਂ ਦੇਖਿਆ ਬਹੁਤ ਲੋਕਾਂ ਦੇ ਉੱਭਰੀ ਆਉਂਦੀਆਂ ਨੇ ਔਰ ਬੜੀਆਂ ਸਖਤ ਪਿੰਨਣੀਆਂ ਹੋਈਆਂ ਹੁੰਦੀਆਂ ਨੇ।
ਜੀ। ਉਹੀ ਹੈ ਨਾ ਫਰੂਕੀ ਸਾਹਿਬ, ਜਦੋਂ ਉਹਦਾ ਬਲੱਡ ਦਾ ਸਰਕਲ ਨਹੀਂ ਚੱਲਣਾ, ਬਲੱਡ ਚੱਲਦਾ ਹੀ ਨਾ ਉਹਦੇ ਵਿੱਚ, ਬਲੱਡ ਜਿਹੜਾ ਉਹ ਇੱਕ ਜਗ੍ਹਾ 'ਤੇ ਖੜ੍ਹ ਗਿਆ, ਉਹਦੇ ਵਿੱਚ ਫਿਰ ਕੀ ਹੈ, ਤੁਸੀਂ ਜਿਨ੍ਹਾਂ ਦੇ ਹੋਣਗੇ ਉਹਨਾਂ ਨੂੰ ਪਤਾ ਇਹ ਚੀਜ਼ ਦਾ।
ਹਾਂਜੀ, ਠੀਕ ਹੈ।
ਪੈਰ।
ਹੁੰਦਾ ਕੀ ਹੈ ਇਹਦੇ ਇਹਦੇ ਨਾਲ ਹੁੰਦਾ ਕੀ ਹੈ ਜੀ ਜਦੋਂ ਵੈਰੀਕੋ ਵੇਨਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਜਿਨ੍ਹਾਂ ਦੇ ਹਜੇ ਸਟਾਰਟਿੰਗ ਹੋਈ ਹੈ, ਪਤਾ ਨਹੀਂ ਹੈ ਉਹਨਾਂ ਨੂੰ, ਇਹਦੇ ਸਿੰਪਟਮ ਮਤਲਬ ਕੀ ਹੁੰਦੇ ਨੇ?
ਹਾਂਜੀ, ਉਹੀ ਮੈਂ ਦੱਸਿਆ ਨਾ, ਜਿਵੇਂ ਪਹਿਲਾਂ ਖਾਰਸ਼ ਹੋਣ ਲੱਗ ਜਾਂਦੀ ਆ, ਖਾਰਸ਼ ਮਿੰਨੀ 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 ਖਾਰਸ਼ ਹੋਣ ਲੱਗ ਜਾਂਦੀ ਆ, ਉਹਦੇ ਵਿੱਚ ਫਿਰ ਅਸੀਂ ਕਹਿੰਦੇ ਜੀ ਵੈਸੇ ਹੀ ਖਾਰਸ਼ ਹੁੰਦੀ ਆ।
ਠੀਕ ਹੈ, ਓਕੇ,
ਫਿਰ ਉਹਦੇ ਨਾਲ ਕੀ ਹੁੰਦਾ, ਸਾਡੇ ਪੈਰ ਸੁੰਨ ਹੋਣ ਲੱਗ ਜਾਂਦੇ ਨੇ, ਲੱਤਾਂ ਸੁੰਨ ਹੋਣ ਲੱਗੀਆਂ ਨੇ, ਅਕੜਾਪਨ ਆਉਣਾ ਸ਼ੁਰੂ ਹੋ ਜਾਂਦਾ, ਦਰਦ ਹੋਣਾ ਸ਼ੁਰੂ ਹੋ ਜਾਂਦਾ, ਲੱਤਾਂ ਟੈਟ ਟੈਟ ਜਿਹੀਆਂ ਰਹਿਣ ਲੱਗ ਜਾਂਦੀਆਂ ਨੇ।
ਠੀਕ ਹੈ, ਠੀਕ ਹੈ,
ਅਸੀਂ ਕਹਿੰਦੇ ਹਾਂ ਜੀ ਵੈਸੇ ਹੀ ਹੋਣਾ ਹੈ, ਟੈਬਲੇਟ ਕੋਈ ਲਈ ਤਾਂ ਥੋੜ੍ਹੀ ਦੇਰ ਲਈ ਆਰਾਮ ਮਿਲ ਗਿਆ ਸਾਨੂੰ।
ਠੀਕ ਹੈ,
ਲੇਕਿਨ ਉਹ ਕੀ ਆ, ਉਦੋਂ ਉਹਦਾ ਜਿਹੜਾ ਜਿਹੜਾ ਸਰਕਲ ਸੀਗਾ ਬਲੱਡ ਦਾ, ਉਹ ਚੱਲ ਰਿਹਾ ਸੀਗਾ। ਇਹਦੇ ਵਿੱਚ ਫਰੂਕੀ ਸਾਹਿਬ ਕੀ ਹੁੰਦਾ, ਸਾਡੇ ਬਲੱਡ ਨੇ ਸਾਡੇ ਸਰੀਰ ਨੂੰ ਪੂਰੇ ਨੂੰ, ਸਾਡੀਆਂ ਨਸਾਂ ਨੂੰ ਬਲੱਡ ਦੇਣਾ। ਜਿਹੜਾ ਸਾਡਾ ਹਾਰਟ ਆ ਜਿਹੜਾ ਸਾਡਾ ਹਾਰਟ ਆ ਜਦੋਂ ਉਹ ਬਲੱਡ ਤਾਂ ਦੇ ਦਿੰਦਾ, ਨੀਚੇ ਦੀ ਤਰਫ ਭੇਜ ਦਿੰਦਾ। ਜਦੋਂ ਬਲੱਡ ਨੀਚੇ ਦੀ ਤਰਫ ਆਉਂਦਾ, ਨਸਾਂ ਦੇ ਵਿੱਚ ਜਾਂਦਾ, ਉਹ ਜਿਹੜੇ ਉਹਦੇ ਵਾਲਸ ਹੁੰਦੇ ਨੇ ਜਿਹੜੇ ਵਾਲਸ ਹੁੰਦੇ ਨੇ ਉਹ ਕਮਜ਼ੋਰ ਹੋ ਜਾਂਦੇ ਨੇ, ਵੀਕ ਹੋ ਜਾਂਦੇ ਨੇ। ਉਹ ਜਦੋਂ ਵਾਪਸ ਆਉਣਾ ਹੁੰਦਾ, ਉਹ ਨਹੀਂ ਆ ਪਾਉਂਦਾ ਖੂਨ। ਜਿਹੜਾ ਵਾਪਸ ਨਹੀਂ ਆਉਂਦਾ, ਜੇ ਉਹ ਵਾਪਸ ਨਹੀਂ ਆਉਂਦਾ ਤਾਂ ਉੱਥੇ ਜਲਣਾ ਤੇ ਸੜਨਾ ਸ਼ੁਰੂ ਹੋ ਜਾਂਦਾ ਖੂਨ, ਜਿਹਦੇ ਨਾਲ ਵੈਰੀਕੋਜ਼ ਵੇਨਸ ਦੀ ਪ੍ਰੋਬਲਮ ਸਾਡੀ ਵੱਧ ਜਾਂਦੀ ਆ।
ਪਰ ਬਹੁਤ ਵਾਰ ਹੁੰਦਾ ਜੀ, ਮੈਂ ਬਹੁਤ ਲੋਕਾਂ ਦੇ ਸੁਣਿਆ, ਮੇਰੇ ਵੀ ਸਰਕਲ 'ਚ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਸਕੈਨ ਵਰਕ ਵਗੈਰਾ ਕਰਾਈ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਬਲੌਕਿੰਗ ਹੈ ਨਾੜਾਂ ਦੇ ਵਿੱਚ, ਮਤਲਬ ਵੈਰੀਕੋ ਵੇਨਸ ਦੇ ਵਿੱਚ ਬਲੌਕਿੰਗ ਵੀ ਹੋ ਜਾਂਦੀ ਹੈ ਜੀ।
ਬਲੋਕੇਜ ਹੁੰਦੀ ਹੈ ਜੀ। ਜਿਹੜੇ ਹੁਣ ਆਪਰੇਟ ਕਰਦੇ ਨੇ, ਮੈਂ ਤੁਹਾਨੂੰ ਦੱਸਦਾ, ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਜੀ, ਦੋ ਵਾਰ ਆਪਰੇਟ ਕਰਾਇਆ, ਮੈਂ ਤਿੰਨ ਵਾਰ ਕਰਵਾ ਲਿਆ। ਆਪਰੇਟ ਕੀ ਹੁੰਦਾ ਫਰੂਕੀ ਸਾਹਿਬ? ਗੰਦਾ ਖੂਨ ਕੱਢ ਦੇਣਾ। ਗੰਦਾ ਖੂਨ ਕੱਢਤਾ, ਉਹਦੇ ਨਾਲ ਕੀ ਆ, ਤੁਹਾਡੇ ਸੂਈਆਂ ਲਾਈਆਂ, ਸੂਈਆਂ ਨਾਲ ਕਈ ਪਹਿਲਾਂ ਤਰੀਕਾ ਹੁੰਦਾ ਸੂਈਆਂ ਨਾਲ ਸੂਈਆਂ ਨਾਲ ਲਾ ਕੇ ਬਲੋਕੇਜ ਖੋਲ ਦਿੰਦੇ ਸੀ, ਜਿਹੜਾ ਗੰਦਾ ਖੂਨ ਸੀ ਕੱਢ ਦਿੰਦੇ ਸੀ, ਜਿਹੜਾ ਉਹਦੇ ਵਿੱਚ ਥੱਬੇ ਬਣੇ ਹੁੰਦੇ ਸੀਗੇ, ਜਿਹੜੇ ਕਲੌਟ ਬਣੇ ਹੁੰਦੇ ਸੀ ਨਿਕਲ ਜਾਂਦੇ ਸੀ, ਤੁਹਾਡਾ ਜਿਹੜਾ ਖੂਨ ਆ ਉਹ ਸਹੀ ਤਰੀਕੇ ਨਾਲ ਚੱਲ ਪੈਂਦਾ ਸੀਗਾ। ਹੁਣ ਕੀ ਕਰਦੇ ਨੇ? Laser system. Laser ਕੀ ਹੁੰਦਾ? ਉਹਦੇ ਉੱਤੇ ਲੇਜ਼ਰ ਮਾਰੀ ਗਏ, ਮਾਰੀ ਗਏ, ਮਾਰੀ ਗਏ। ਜਦੋਂ ਲੇਜ਼ਰ ਮਾਰਦੇ ਆ, ਜਿਹੜਾ ਉਹਦਾ ਖੂਨ ਆ, ਜੰਮਿਆ ਹੋਇਆ ਖੂਨ, ਉਹ ਪਤਲਾ ਹੋ ਕੇ ਨਿਕਲ ਜਾਂਦਾ, ਲੇਕਿਨ ਉਹ ਪੱਕਾ ਇਲਾਜ ਨਹੀਂ ਹੈਗਾ। ਥੋੜ੍ਹੀ ਟਾਈਮ ਬਾਅਦ ਦੁਬਾਰਾ ਫੇਰ ਉਹ ਬਲੋਕੇਜ ਹੋ ਜਾਂਦੀ ਆ।
ਪਰ ਡਾਕਟਰ ਸਾਹਿਬ, ਸਾਨੂੰ ਤਾਂ ਇਸ ਇਹ ਕਹਿ ਕੇ ਡਰਾ ਦਿੱਤਾ ਜਾਂਦਾ ਵੈਰੀਕੋ ਵੇਨਸ ਦਾ ਵੀ, ਬਹੁਤ ਵਾਰ ਅਸੀਂ ਜਦੋਂ ਕਹਿੰਦੇ ਵੀ ਕਿ ਚਲੋ ਜੀ ਆਪਰੇਟ ਕਰਕੇ ਸਾਡਾ ਸਿਸਟਮ ਸੈੱਟ ਕਰ ਲਓ, ਤੇ ਡਾਕਟਰ ਕਹਿੰਦੇ ਜੀ ਆਪਰੇਟ ਵੀ ਨਹੀਂ ਕਰ ਸਕਦੇ, ਵੀ ਜੇ ਆਪਰੇਟ ਕਰਦੇ ਵੇਲੇ ਜਾਂ ਕੁਝ ਹੋਰ ਇਹ ਜਿਹੜਾ ਤੁਹਾਡਾ ਥੱਕਾ ਜੰਮਿਆ ਇਹ ਤੁਹਾਡੇ ਦਿਮਾਗ 'ਚ ਵੀ ਜਾ ਸਕਦਾ ਹੈ, ਹਾਰਟ 'ਚ ਵੀ ਜਾ ਕੇ ਤੁਹਾਡੀ ਪ੍ਰੋਬਲਮ ਕਰ ਸਕਦਾ ਵੈਰੀਕੋ ਵੇਨਸ ਕਰਕੇ।
ਬਿਲਕੁਲ ਫਰੂਕੀ ਸਾਹਿਬ, ਜਦੋਂ ਮੈਂ ਤੁਹਾਨੂੰ ਦੱਸਿਆ ਹਾਰਟ ਨੇ ਨਸਾਂ ਦੇ ਵਿੱਚ ਬਲੱਡ ਨੂੰ ਭੇਜਣਾ, ਉਹਨੇ ਵਾਪਸ ਵੀ ਆਉਣਾ। ਜਦੋਂ ਅਸੀਂ ਕਈ ਵਾਰ ਉਹਨੂੰ ਪਤਲਾ ਕਰਕੇ, ਉਹਦਾ ਆਪਰੇਟ ਕਰਕੇ ਜਾਂ ਉਹਦਾ ਲੇਜ਼ਰ ਸਿਸਟਮ ਨਾਲ ਕਿਸੇ ਤਰੀਕੇ ਨਾਲ ਅਸੀਂ ਉਹਨੂੰ ਸਾਫ਼ ਕਰਦੇ ਜਾਂ ਕਰਦੇ, ਇੱਕਦਮ ਧੱਕਾ ਮਾਰ ਕੇ ਬੈਕ ਵੀ ਆ ਸਕਦਾ, ਬੈਕ ਆ ਕੇ ਕਿਸੇ ਵੀ ਨਸ ਦੇ ਵਿੱਚ ਜਾ ਕੇ ਫਸ ਸਕਦਾ, ਬਲੌਕ ਹੋ ਸਕਦੀਆਂ ਨਸਾਂ।
ਠੀਕ ਹੈ, ਓਕੇ।
ਉਹਦੇ ਵਿੱਚ ਫਿਰ ਪੇਸ਼ੈਂਟ ਨੂੰ ਕਾਫੀ ਦਿੱਕਤਾਂ ਆ ਜਾਂਦੀਆਂ ਨੇ। ਇੱਕ ਬਿਮਾਰੀ ਤਾਂ ਠੀਕ ਨਹੀਂ ਹੋਈ, ਅਸੀਂ ਦੋ ਹੋਰ ਲਾ ਲਈਆਂ ਨਾਲ, ਉਹ ਕੰਮ ਹੋ ਜਾਂਦਾ।
ਜੀ ਜੀ ਚਲੋ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਇਹ ਨੁਸਖਾ ਲਾਲ ਮਿਰਚ ਵਾਲਾ, ਜਿਹੜਾ ਲਸਣ ਵਾਲਾ, ਵੈਰੀਕੋ ਵੇਨਸ ਖਾਸ ਕਰਕੇ ਨਾੜਾਂ ਦੀ ਸਫਾਈ ਦੇ ਉੱਤੇ ਜਿਹੜੀ ਗੰਦਗੀ ਹੈਗੀ ਹੈ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਗਲਾਸ ਜੇਕਰ ਅਸੀਂ ਪੀਂਦੇ ਹਾਂ ਤਾਂ ਸਾਡੀ ਗੰਦਗੀ ਪੇਟ ਦੀ, ਨਾੜਾਂ ਦੀ ਸਾਰੀ ਇਹ ਬਾਹਰ ਕੱਢ ਸਕਦਾ, ਸਿਰਫ ਇੱਕ ਗਲਾਸ ਅਸੀਂ ਰੋਜ਼ਾਨਾ ਪੀਣਾ। ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਟਾਹਲੀ ਵਾਲੀ ਵੀਡੀਓ ਤੁਹਾਡੀ ਬਹੁਤ ਲੋਕਾਂ ਨੇ ਪਸੰਦ ਕੀਤੀ ਹੈ, ਬਹੁਤ ਲੋਕਾਂ ਨੂੰ ਫਾਇਦਾ ਹੋਇਆ ਜਿਨ੍ਹਾਂ ਨੇ ਉਹ ਨੁਸਖੇ ਫਾਰਮੂਲੇ ਅਜ਼ਮਾਏ ਨੇ।
ਤੁਹਾਡਾ ਵੀ ਧੰਨਵਾਦ ਵੀਰ ਜੀ, ਤੁਸੀਂ ਵੀ ਸਾਥ ਦਿੰਦੇ ਹੋ ਤਾਂ ਸਾਡਾ ਸਾਨੂੰ ਪੇਸ਼ੈਂਟ ਨੂੰ ਪਤਾ ਲੱਗਦਾ ਵੀ ਕਿਵੇਂ ਇਹਨਾਂ ਨੂੰ ਵਰਤਣਾ, ਕਿਵੇਂ ਉਹਨਾਂ ਤੋਂ ਫਾਇਦਾ ਲੈਣਾ।
ਜੀ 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 ਅੱਛਾ, ਸਾਨੂੰ ਇਹ ਦੱਸੋ ਵੀ ਜਿਹੜਾ ਅੱਜ ਇਹ ਨੁਸਖਾ ਤੁਸੀਂ ਦੱਸ ਰਹੇ ਹੋ ਲਾਲ ਮਿਰਚ ਵਾਲਾ, ਇਹ ਲਾਲ ਮਿਰਚ ਨਾਲ ਕਿਵੇਂ ਸਾਡੀਆਂ ਭੈਣਾਂ ਆਪਣੀ ਅੰਦਰੂਨੀ ਨਾੜਾਂ ਦੀ, ਆਪਣੀ ਵੈਰੀਕੋ ਵੇਨਸ ਦੀ ਸਫਾਈ ਕਰ ਸਕਦੀਆਂ ਨੇ ਔਰ ਕੀ ਕੀ ਫਾਇਦਾ ਉਹਨਾਂ ਨੂੰ ਹੋਣ ਵਾਲਾ ਹੈ, ਔਰ ਜਿਨ੍ਹਾਂ ਭੈਣਾਂ ਨੂੰ ਵੈਰੀਕੋ ਵੇਨਸ ਹੁੰਦੀ ਹੈ ਉਹ ਕੀ ਨਿਸ਼ਾਨੀ ਹੈ?
ਜ਼ਿਆਦਾਤਰ ਇਹ ਲੇਡੀਜ਼ ਨੂੰ ਦੇਖਿਆ ਗਿਆ ਹੈ ਵੀਰ ਜੀ, ਕਿਉਂਕਿ ਜ਼ਿਆਦਾਤਰ ਉਹਨਾਂ ਨੂੰ ਹਾਰਮੋਨਸ ਚੇਂਜ ਹੁੰਦੇ ਰਹਿੰਦੇ ਨੇ, ਜਾਂ ਮੈਂਸਸ ਆਉਂਦੀ ਆ ਉਦੋਂ ਚੇਂਜ ਹੁੰਦੇ ਨੇ, ਜਾਂ ਕਈ ਪ੍ਰੈਗਨੈਂਸੀ ਤੋਂ ਬਾਅਦ ਹੋ ਜਾਂਦੀਆਂ ਨੇ, ਜਾਂ ਕਈ ਭੈਣਾਂ ਨੂੰ ਜਿਵੇਂ ਜ਼ਿਆਦਾ ਪ੍ਰੈਗਨੈਂਸੀ ਰੋਕਣ ਵਾਲੀਆਂ ਮੈਡੀਸਨ ਖਾਂਦੀਆਂ ਨੇ, ਉਹਦੇ ਨਾਲ ਹਾਰਮੋਨ ਚੇਂਜ ਹੁੰਦੇ ਨੇ, ਫਿਰ ਉਹਨਾਂ ਦੇ ਬਲੱਡ ਜੰਮਣਾ ਸ਼ੁਰੂ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਫਿਰ ਵੈਰੀਕੋਵੇਨਸ, ਮਤਲਬ ਜੇ ਅਸੀਂ ਗਰਭ ਨਿਰੋਧਕ ਗੋਲੀਆਂ ਖਾਂਦੇ ਹਾਂ ਤਾਂ ਉਹਦੇ ਨਾਲ ਵੀ ਵੈਰੀਕੋਵੇਨਸ ਹੋਣ ਦੇ ਚਾਂਸਸ ਵੱਧ ਜਾਂਦੇ ਨੇ।
ਹਾਂਜੀ, ਬਹੁਤ ਜ਼ਿਆਦਾ।
ਓਕੇ, ਜੀ ਜੀ ਜੀ। ਤੇ ਫਿਰ ਇਹ ਕੀ ਕੰਮ ਕਰੇਗਾ, ਇਹ ਤਾਂ ਅੱਜ ਅਸੀਂ ਸਮਝਾਂਗੇ। ਚਲੋ ਅੱਛਾ, ਇੱਕ ਗੱਲ ਹੋਰ ਹੈਗੀ ਹੈ, ਜਿਹੜੀਆਂ ਭੈਣਾਂ ਦਾ ਵੈਰੀਕੋਵੇਨਸ ਜਿਨ੍ਹਾਂ ਨੂੰ ਹੁੰਦੀਆਂ ਨੇ, ਤੇ ਫਿਰ ਅਗਰ ਉਹਨਾਂ ਦੀ ਮਾਨਸਿਕ ਸਥਿਤੀ ਤੁਸੀਂ ਕਹਿ ਰਹੇ ਹੋ ਵੀ ਬਿਲਕੁਲ ਬਦਲ ਜਾਂਦੀ ਹੈ, ਕੀ ਚੇਂਜਸ ਆਉਂਦਾ ਸੁਭਾਅ ਦੇ ਵਿੱਚ, ਕੀ ਚੇਂਜਸ ਆ ਜਾਂਦੀਆਂ ਨੇ?
ਉਹਨਾਂ ਨੂੰ ਘਬਰਾਹਟ ਜਿਹੀ ਹੁੰਦੀ ਰਹਿੰਦੀ ਆ, ਜਾਂ ਪੈਰਾਂ ਦੇ ਸੋਜਾ ਆਇਆ ਰਹਿੰਦਾ ਆ, ਪਿੰਜਣੀਆਂ ਦੁਖਦੀਆਂ ਰਹਿੰਦੀਆਂ ਨੇ, ਜਾਂ ਉਹਨਾਂ ਨੂੰ ਜਿਵੇਂ ਕਹਿੰਦੇ ਆ ਵੀ ਇਰੀਟੇਸ਼ਨ ਜਿਹੀ ਹੁੰਦੀ ਰਹਿੰਦੀ ਆ ਹਰ ਇੱਕ ਚੀਜ਼ ਤੋਂ।
ਠੀਕ ਹੈ, ਠੀਕ ਹੈ, ਓਕੇ, ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਤੇ ਤੁਸੀਂ ਬਹੁਤ ਸਾਰੀ ਚੀਜ਼ਾਂ ਸਾਨੂੰ ਸਮਝਾਈਆਂ ਨੇ, ਤੇ ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਤੁਹਾਡਾ ਕਿਵੇਂ ਬਣਨਾ ਹੈ ਔਰ ਕਿਹੜੇ ਵੇਲੇ ਲੈਣਾ, ਅਸੀਂ ਤੁਹਾਨੂੰ ਸਾਰੇ ਚੀਜ਼ਾਂ ਦੱਸਾਂਗੇ। ਇਹ ਕੀ ਮਿਰਚ ਕੀ ਕਰੂਗੀ ਜੀ?
ਮਿਰਚ ਤੇ ਲਸਣ ਦੋ ਚੀਜ਼ਾਂ ਦਾ ਫਰੂਕੀ ਸਾਹਿਬ ਜਿਹੜੀਆਂ ਨਸਾਂ ਨੂੰ ਆਪਾਂ ਦੇਖਿਆ ਬਿਲਕੁਲ ਹੀ ਸਾਫ਼ ਕਰ ਦਿੰਦੀਆਂ, ਖੋਲ ਦਿੰਦੀਆਂ। ਲਸਣ ਤਾਂ ਬਹੁਤ ਲੋਕਾਂ ਨੂੰ ਪਤਾ ਹੋਣਾ, ਨਸ ਨਸ ਦੇ ਵਿੱਚ ਕੰਮ ਕਰਦਾ, ਜਿੰਨੀ ਮਰਜ਼ੀ ਬਲੋਕੇਜ ਹੋ ਹੋਵੇ ਨਸਾਂ ਦੀ ਫਰੂਕੀ ਸਾਹਿਬ ਠੀਕ ਕਰ ਦਿੰਦਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਅੱਧਾ ਗਲਾਸ ਜਾਂ ਇੱਕ ਗਲਾਸ ਇਹਨਾਂ ਜਿਹੜਾ ਤੁਹਾਡਾ ਨੁਸਖੇ ਦਾ ਬਣਾ ਕੇ ਪੀਣਾ ਸ਼ੁਰੂ ਕਰ ਦੇਗਾ, ਕਾੜ੍ਹੇ ਦਾ ਬਣਾ ਕੇ ਪੀਣਾ ਸ਼ੁਰੂ ਕਰ ਦੇਗਾ, ਤਾਂ ਉਮਰ ਭਰ ਦੀ ਗੰਦਗੀ ਹੈ ਜਿਹੜੀ ਸਾਡੇ ਪੇਟ ਦੇ ਵਿੱਚ ਹੈ, ਸਾਡੀ ਨਾੜਾਂ ਦੇ ਵਿੱਚ ਹੈ, ਉਹ ਕੱਢ ਕੇ ਬਾਹਰ ਮਾਰੂਗਾ।
ਜੀ ਜੀ ਫਰੂਕੀ ਸਾਹਿਬ, ਜਿਹੜੀ ਲਾਲ ਮਿਰਚ ਹੁੰਦੀ ਹੈ ਨਾ, ਲੋਕਾਂ ਨੇ ਲਾਲ ਮਿਰਚ ਬੰਦ ਕਰਤੀ ਖਾਣੀ। ਲੋਕ ਕਹਿੰਦੇ ਲਾਲ ਮਿਰਚ ਨੁਕਸਾਨ ਕਰਦੀ ਆ, ਲੇਕਿਨ ਲਾਲ ਮਿਰਚ ਦੇ ਫਾਇਦੇ ਇੰਨੇ ਨੇ ਨਾ ਫਰੂਕੀ ਸਾਹਿਬ, ਜਿਹੜਾ ਬੰਦਾ ਲਾਲ ਮਿਰਚ ਖਾਣ ਲੱਗ ਜੂਗਾ, ਲਾਲ ਮਿਰਚ ਨਾਲ ਉਹਨਾਂ ਨੂੰ ਹਾਰਟ ਪ੍ਰੋਬਲਮ ਨਹੀਂ ਆਉਂਦੀ, ਲਾਲ ਮਿਰਚ ਨਾਲ ਉਹਨਾਂ ਦਾ ਬਲੱਡ 'ਚ ਕੋਈ ਧੱਬਾ ਨਹੀਂ ਜੰਮੂਗਾ, ਕੋਈ ਕਲੌਟ ਨਹੀਂ ਬਣਨਗੇ, ਖੂਨ ਸਾਫ਼ ਹੋਣਾ ਸ਼ੁਰੂ ਹੋ ਜਾਂਦਾ। ਫਰੂਕੀ ਸਾਹਿਬ, ਇਹਦੇ ਕਾਫੀ ਜ਼ਿਆਦਾ ਵਧੀਆ ਰਿਜ਼ਲਟ ਨੇ ਲਾਲ ਮਿਰਚ ਦੇ ਮਿਰਚ ਦੇ। ਦੇਖੋ, ਜਿਹੜੀ ਲਾਲ ਮਿਰਚ ਹੁੰਦੀ ਆ ਫਰੂਕੀ ਸਾਹਿਬ, ਇਹਨੂੰ ਲੈਣਾ ਅਸੀਂ ਵੈਸੇ ਹੁਣ ਕਈ ਲਿਆਉਣਗੇ ਜੀ ਡੱਬੀ, ਅਸੀਂ ਲਿਆਂਦੀ, ਲਿਆ ਕੇ ਅਸੀਂ ਉਹ ਜਿਹੜੀ ਆ ਬਾਜ਼ਾਰੂ ਉਹ ਅਸੀਂ ਪਾਈ, ਉਹ ਰੰਗ ਹੁੰਦਾ ਉਹਦੇ ਵਿੱਚ। ਜਿਹੜੀ ਹੁਣ ਇਹ ਸੁੱਕੀ ਹੋਈ ਲਾਲ ਮਿਰਚ ਆ, ਇਹਨੂੰ ਘਰੇ ਪੀਸ ਕੇ ਪਾਊਡਰ ਬਣਾ ਕੇ ਹੀ ਇਸਤੇਮਾਲ ਕਰਨਾ ਆਪਾਂ, ਨਾ ਕਿ ਆਪਾਂ ਬਾਜ਼ਾਰ 'ਚ ਕੋਈ ਡੱਬੀ ਬਣੀ ਬਣਾਈ ਲਿਆ ਕੇ ਉਹ ਇਸਤੇਮਾਲ ਕਰਨੀ ਆ, ਜੇ ਤੁਸੀਂ ਵਧੀਆ ਰਿਜ਼ਲਟ ਲੈਣੇ ਨੇ।
ਠੀਕ ਹੈ,
ਫਰੂਕੀ ਸਾਹਿਬ, ਇਹਦੇ ਵਿੱਚ ਮੈਂ ਰੱਖੀ ਆ ਲਾਲ ਮਿਰਚ ਰੱਖੀ ਆ, ਅਜਵਾਇਣ ਰੱਖੀ ਆ, ਮੈਂ ਲਸਣ ਰੱਖਿਆ, ਨਾਲ ਮੈਂ ਰੱਖਿਆ ਹੋਇਆ ਫਰੂਕੀ ਸਾਹਿਬ ਤਿਲਾਂ ਦਾ ਤੇਲ।
ਠੀਕ ਹੈ।
ਇਹਦੇ ਵਿੱਚ ਮੈਂ ਦੱਸੂਗਾ ਮਸਾਜ ਵੀ ਕਿਵੇਂ ਕਰਨੀ ਆ, ਮਾਲਿਸ਼ ਕਿੱਦਾਂ ਕਰਨੀ ਆ, ਤੇ ਇਹਨੂੰ ਤੁਸੀਂ ਖਾਣਾ ਕਿੱਦਾਂ, ਪੀਣਾ ਕਿੱਦਾਂ।
ਜੀ ਜੀ ਜੀ। ਕਿਵੇਂ ਬਣਾਉਣਾ ਜੀ, ਫਿਰ ਸਾਨੂੰ ਦੱਸ ਹੀ ਦਿਓ ਕਿਵੇਂ ਬਣਨਾ ਕਿਵੇਂ ਹੈ ਕਾੜਾ ਜਿਹੜਾ ਤੁਸੀਂ ਕਹਿ ਰਹੇ ਹੋ।
ਜੀ ਜੀ ਫਰੂਕੀ ਸਾਹਿਬ, ਇਹ ਲਾਲ ਮਿਰਚ ਸੁੱਕੀ ਹੋਈ ਤੁਸੀਂ ਲੈ ਲੈਣੀ ਆ।
ਕਿੰਨੀ ਜੀ?
ਇਹਨੂੰ ਇਹਨੂੰ ਪੀਸ ਵੀ ਸਕਦੇ ਹੋ, ਪੀਸ ਕੇ ਤੁਸੀਂ ਇੱਕ ਡੱਬੇ 'ਚ ਭਰ ਕੇ ਰੱਖ ਲਓ, ਚਮਚ ਦਾ ਚੌਥਾ ਹਿੱਸਾ ਤੁਸੀਂ ਲਾਲ ਤੋੜ ਕੇ ਲੈਣੀ ਆ ਫਰੂਕੀ ਸਾਹਿਬ।
ਠੀਕ ਹੈ। ਜੇ ਵੈਸੇ ਤੋੜ ਕੇ ਲੈਣੀ ਹੋਵੇ?
ਜਿਵੇਂ ਇਹ ਮੰਨ ਲਓ ਆਹ ਅੱਧੀ ਮਿਰਚ ਹੋ ਗਈ ਇੰਨੀ ਕੁ, ਆਹ ਮੂਹਰੇ ਵਾਲੀ ਛੱਡ ਦਿਓ, ਇੰਨੀ ਕੁ ਪੌਣ ਕੁ ਮਿਰਚ ਲੈ ਲਓ, ਏਡੀ ਕੁ ਜਿਹੜੀ ਮਿਰਚ ਆ ਉਹਨੂੰ ਲੈ ਕੇ ਤੁਸੀਂ ਤੋੜ ਤੋੜ ਕੇ ਇਹਨੂੰ ਚੰਗੀ ਤਰ੍ਹਾਂ, ਵੈਸੇ ਤਾਂ ਜੇ ਤੁਸੀਂ ਕੁੱਟ ਕੇ ਲਾਓ ਸਾਰਿਆਂ ਤੋਂ ਵਧੀਆ ਇਹ, ਕਿਉਂ ਕੁੱਟ ਕੇ ਪੀਸ ਕੇ ਚੰਗੀ ਤਰ੍ਹਾਂ ਇਹਦਾ ਜਿਹੜਾ ਅਸਰ ਆ ਵਿੱਚ ਉਹ ਨਿਕਲ ਜਾਂਦਾ ਪਾਣੀ ਦੇ, ਤੁਸੀਂ ਉਬਾਲਦੇ ਆ ਇਹਨੂੰ।
ਠੀਕ ਹੈ, ਠੀਕ ਹੈ,
ਫਿਰ ਫਰੂਕੀ ਸਾਹਿਬ ਅਸੀਂ ਰੱਖੀ ਹੋਈ ਆ ਅਜਵਾਇਣ, ਅਜਵਾਇਣ ਰੱਖੀ ਹੋਈ ਆ, ਇਹ ਵੀ ਬੜੇ ਕੰਮ ਕਰਦੀ ਆ, ਇਹ ਨਸਾਂ ਨੂੰ ਵੀ ਠੀਕ ਕਰਦੀ ਆ, ਪੇਟ ਨੂੰ ਵੀ ਠੀਕ ਕਰਦੀ ਆ, ਇਹ ਕਈ ਚੀਜ਼ਾਂ ਨੂੰ ਠੀਕ ਕਰਦੀ ਆ।
ਠੀਕ ਹੈ।
ਫਰੂਕੀ ਸਾਹਿਬ, ਇੱਕ ਰੱਖਿਆ ਹੋਇਆ ਸੀ ਲਸਣ, ਜਿਹੜਾ ਲਸਣ ਰੱਖਿਆ ਤਿੰਨ ਨੰਬਰ ਤੇ ਫਰੂਕੀ ਸਾਹਿਬ, ਇਹ ਤਾਂ ਤੁਸੀਂ ਸੁਣਿਆ ਹੋਣਾ, ਕਹਿੰਦੇ ਜੀ ਜੇ ਲਸਣ ਦੀ ਇੱਕ ਜਾਂ ਦੋ ਗੱਠੀਆਂ ਸਵੇਰ ਸ਼ਾਮ ਖਾਲੀ ਪੇਟ ਖਾਣੀਆਂ ਸ਼ੁਰੂ ਕਰ ਲਓ, ਉਹਨਾਂ ਦਾ ਬਲੱਡ ਗਾੜਾ ਨਹੀਂ ਹੁੰਦਾ ਹੈਗਾ, ਬਲੱਡ ਪਤਲਾ ਹੋ ਜਾਂਦਾ, ਬਲੱਡ ਦੇ ਵਿੱਚ ਕੋਈ ਵੀ ਕੀਟਾਣੂ ਵਗੈਰਾ ਨੇ ਜਾਂ ਕੋਈ ਇੱਦਾਂ ਦੇ ਮਾੜੇ ਪ੍ਰਭਾਵ ਨੇ ਹੈ ਨਾ, ਉਹ ਠੀਕ ਹੋ ਜਾਂਦੇ, ਬੈਕਟੀਰੀਆ ਵਗੈਰਾ, ਹਾਂ ਉਹ ਠੀਕ ਹੋ ਜਾਂਦੇ ਨੇ ਹੈ ਨਾ।
ਠੀਕ ਹੈ। ਬੈਕਟੀਰੀਆ, ਜਿਹੜੇ ਮਾੜੇ ਬੈਕਟੀਰੀਆ।
ਇਹ ਆਪਾਂ ਸੁਣਿਆ ਅਤੇ ਪਰ ਅਸੀਂ ਅਜਮਾਇਆ ਵੀ ਆ।
ਹਾਂ ਵਾਹ,
ਅਸੀਂ ਬਹੁਤ ਨੁਸਖਾ ਜਿਹੜਾ ਮੈਂ ਤੁਹਾਨੂੰ ਅੱਜ ਦੇਣ ਜਾ ਰਿਹਾ, ਬਹੁਤ ਵਧੀਆ ਨੁਸਖਾ ਇਹ ਅਜਮਾਇਆ ਹੈ ਨੁਸਖਾ ਫਰੂਕੀ ਸਾਹਿਬ, ਜੇ ਤੁਸੀਂ ਇਹਦੇ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹੋ। ਫਰੂਕੀ ਸਾਹਿਬ, ਇੱਥੇ ਇੱਕ ਹੋਰ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਮੈਂ ਲੋਕਾਂ ਨੂੰ ਸਮਝਾਉਣੀ ਚਾਹੁੰਦਾ, ਜਿਹੜੇ ਸਾਡੇ ਲੋਕ ਦੇਖ ਰਹੇ ਨੇ, ਦਰਸ਼ਕ ਸਾਨੂੰ ਦੇਖਦੇ ਨੇ, ਸਾਨੂੰ ਪਸੰਦ ਕਰਦੇ ਨੇ, ਉਹ ਕਈ ਵਾਰ ਕਹਿ ਦਿੰਦੇ ਨੇ, ਕਮੈਂਟ ਕਰਦੇ ਨੇ ਜੀ ਮੈਂ ਆਹ ਨੁਸਖਾ ਅਜਮਾਇਆ ਸੀਗਾ, ਮੈਨੂੰ ਰਿਜ਼ਲਟ ਨਹੀਂ ਮਿਲਿਆ। ਫਰੂਕੀ ਸਾਹਿਬ ਦੇਖੋ, ਦੱਸੇ ਅਨੁਸਾਰ ਜਿੰਨੀ ਅਸੀਂ ਮਾਤਰਾ ਇਹਦੀ ਦੱਸੀ ਆ, ਤੁਸੀਂ ਓਨੀ ਹੀ ਲੈਣੀ ਆ, ਉਹ ਤੋਂ ਜੇ ਵਧਾ ਲਿਆ ਤਾਂ ਤੁਹਾਨੂੰ ਨੁਕਸਾਨ ਕਰ ਦੂ। ਕਈ ਵਾਰ ਕਹਿੰਦੇ ਇਹ ਤਸੀਰ ਠੰਡੀ ਹੁੰਦੀ ਹੈ, ਇਹਦੀ ਗਰਮ ਹੁੰਦੀ ਆ। ਇੱਕ ਡਾਕਟਰ ਨੂੰ ਤਸੀਰ ਬਾਰੇ ਬਿਲਕੁਲ ਪਤਾ ਹੁੰਦਾ।
ਠੀਕ ਹੈ।
ਜੇ ਡਾਕਟਰ ਨੇ ਤੁਹਾਨੂੰ ਨੁਸਖਾ ਦਿੱਤਾ, ਜੇ ਡਾਕਟਰ ਨੇ ਤੁਹਾਨੂੰ ਨੁਸਖਾ ਦਿੱਤਾ, ਉਹਨੂੰ ਇਹਦਾ ਮਤਲਬ ਤਸੀਰ ਦਾ ਵੀ ਪਤਾ, ਉਹਦੀ ਤਸੀਰ ਕਿਹੜੀ ਆ।
ਅੱਛਾ, ਤੇ ਫਿਰ ਬਵਾਸੀਰ ਵਾਲੇ ਲੈ ਸਕਦੇ ਨੇ?
ਬਵਾਸੀਰ ਵਾਲੇ ਲੈ ਸਕਦੇ ਆ ਫਰੂਕੀ ਸਾਹਿਬ। ਦੇਖੋ, ਜੇ ਹੁਣ ਬਵਾਸੀਰ ਵਾਲਾ ਪੇਸ਼ੈਂਟ ਆ, ਉਹਨੂੰ ਬਵਾਸੀਰ ਹੀ ਜ਼ਿਆਦਾ, ਖੂਨੀ ਬਵਾਸੀਰ ਆ, ਨਹੀਂ ਲੈ ਸਕਦਾ।
ਓਕੇ,
ਮਿਰਚ ਮਸਾਲੇ ਬੰਦ ਹੁੰਦੇ ਆ, ਉਹ ਇਹਨੂੰ ਨਾ ਯੂਜ਼ ਕਰੋ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਤੁਸੀਂ ਮਾਲਸ਼ ਵਾਲਾ ਜਿਹੜਾ ਅਸੀਂ ਤੇਲ ਦੱਸਣਾ ਤੁਹਾਨੂੰ, ਉਹ ਯੂਜ਼ ਕਰੋ।
ਬਵਾਸੀਰ ਵਾਲਿਆਂ ਵਾਸਤੇ।
ਮੈਡੀਸਨ ਹੁੰਦੀਆਂ ਨੇ ਸਾਡੇ ਕੋਲ, ਮੈਡੀਸਨ ਹੁੰਦੀਆਂ ਨੇ ਅਸੀਂ ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀਆਂ ਨੇ, ਡ੍ਰੌਪਸ ਹੁੰਦੇ ਨੇ, ਫਰੂਕੀ ਸਾਹਿਬ ਵੀ ਤੁਹਾਨੂੰ ਦਿਖਾਵਾਂਗੇ।
ਠੀਕ ਹੈ। ਕਿਹੜੀਆਂ ਮੈਡੀਸਨ ਜੀ? ਜੀ ਜੀ ਜੀ, ਅਸੀਂ ਪਹਿਲਾਂ ਉਹੀ ਦੇਖ ਲੈਂਦੇ ਹਾਂ।
ਸਾਡੇ
ਡਾਕਟਰ ਸਾਹਿਬਾ ਤੋਂ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਮਤਲਬ ਜਿਹੜੀਆਂ ਸਾਡੀਆਂ ਭੈਣਾਂ ਕੋਲ ਇਹ ਨੁਸਖੇ ਹਰਵੇ ਕਰਨ ਦਾ ਟਾਈਮ ਨਹੀਂ ਹੈ, ਜਾਂ ਸਾਡੇ ਵੀਰਾਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਵੈਰੀਕੋ ਵੈਨਸ ਦੀ, ਤੇ ਫਿਰ ਉਹ ਅਗਰ ਇਹ ਨੁਸਖਾ ਚਾਹੁੰਦੇ ਨੇ ਵੀ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਜੀ ਕਿ ਅਸੀਂ ਕਦੋਂ ਅਸੀਂ ਕਾੜਾ ਬਣਾਈਏ, ਕਦੋਂ ਇਹਦਾ ਅਜਵਾਇਣ ਲੈ ਕੇ ਆਈਏ ਕਿੱਥੋਂ, ਫਿਰ ਉਹਨਾਂ ਦਾ ਹੱਲ ਤੁਸੀਂ ਇਹ ਬੂੰਦਾਂ ਦੇ ਵਿੱਚ ਕਰ ਦਿੰਦੇ ਹੋ?
ਜਿਵੇਂ ਆਪਾਂ ਨੁਕਸ ਨੁਸਖੇ ਦਿੱਤੇ ਹੁੰਦੇ ਨੇ ਵੀ ਜੀ, ਇਹ ਕੰਮ ਜ਼ਰੂਰ ਕਰਦੇ ਨੇ, ਥੋੜ੍ਹਾ ਟਾਈਮ ਲੱਗਦਾ।
ਠੀਕ ਹੈ।
ਕਈਆਂ ਦੀ ਜ਼ਿਆਦਾ ਵਧੀ ਹੁੰਦੀ ਹੈ ਬਿਮਾਰੀ, ਉਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ।
ਠੀਕ ਹੈ।
ਪਰ ਜਿਹਨਾਂ ਕੋਲ ਟਾਈਮ ਨਹੀਂ ਹੁੰਦਾ ਜਾਂ ਉਹਨਾਂ ਛੇਤੀ ਠੀਕ ਹੋਣਾ ਚਾਹੁੰਦੇ ਨੇ, ਫਿਰ ਸਾਡੇ ਕੋਲ ਅਰਕ ਹੁੰਦੇ ਨੇ।
ਠੀਕ ਹੈ। ਇਹ ਕਾਹਦੇ ਨੇ?
ਇਹ ਦਵਾਈਆਂ ਹੁੰਦੀਆਂ ਨੇ, ਪੌਦਿਆਂ ਦੇ ਅਰਕ ਕੱਢੇ ਹੁੰਦੇ ਨੇ।
ਠੀਕ ਹੈ। ਠੀਕ ਹੈ।
ਇਹਨਾਂ ਦੀਆਂ ਬੂੰਦਾਂ ਦਿੰਦੇ ਹਾਂ ਅਸੀਂ, ਜਿਵੇਂ ਉਹਨਾਂ ਦੀ ਪ੍ਰੋਬਲਮਸ ਦੀਆਂ ਉਸ ਹਿਸਾਬ ਨਾਲ ਪਾਣੀ 'ਚ ਪਾ ਕੇ ਬੂੰਦਾਂ ਪੀਣੀਆਂ।
ਠੀਕ ਹੈ। ਬੂੰਦਾਂ ਦੇ ਜ਼ਰੀਏ, ਮਤਲਬ ਇਹ ਇਹ ਕੋਈ ਕੌੜੀਆਂ ਤਾਂ ਨਹੀਂ ਜੀ ਹੁੰਦੀਆਂ?
ਹਾਂਜੀ। ਨਹੀਂ ਜੀ ਨਹੀਂ, ਅਰਕ ਹੁੰਦੇ ਨੇ, ਇਹ ਅਰਕ ਕੱਢੇ ਹੁੰਦੇ ਨੇ ਇੱਦਾਂ।
ਅੱਛਾ, ਕਿੰਨੀਆਂ ਬੂੰਦਾਂ ਪਾਉਣੀਆਂ ਜੀ
ਇਹ ਜਿੰਨੀਆਂ ਦੱਸੀਆਂ ਹੁੰਦੀਆਂ ਨੇ, ਜਿੰਨੀਆਂ ਕੁ ਉਹਨਾਂ 'ਤੇ।
ਬਿਮਾਰੀ ਦੇ ਮੁਤਾਬਕ?
ਹਾਂਜੀ ਹਾਂਜੀ।
ਜੀ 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 ਜੀ। ਸੋ ਦੇਖੋ, ਤੁਸੀਂ ਡਾਕਟਰ ਸਾਹਿਬ ਦਾ ਕਹਿਣਾ ਕਿ ਜਿਨ੍ਹਾਂ ਕੋਲ ਇਹ ਨੁਸਖਾ ਫਾਰਮੂਲਾ ਬਣਾਉਣ ਦਾ ਸਮਾਂ ਨਹੀਂ ਹੈ ਜਾਂ ਜਿਨ੍ਹਾਂ ਦੀ ਸਮੱਸਿਆ ਬਹੁਤ ਜ਼ਿਆਦਾ ਕਈ ਵਾਰ ਕ੍ਰੋਨਿਕਲ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਅਸਰ ਕਰਦਾ ਤਾਂ ਬਹੁਤ ਟਾਈਮ ਲਗਾ ਦਿੰਦਾ, ਅਤੇ ਉਹਨਾਂ ਦਾ ਹੱਲ ਫਿਰ ਇਹਨਾਂ ਨੇ ਅਰਕਾਂ ਦੇ ਵਿੱਚ ਰੱਖਿਆ, ਬੂੰਦਾਂ ਦੇ ਜ਼ਰੀਏ ਨੁਸਖਾ ਫਾਰਮੂਲਾ ਇਹ ਆਪਣਾ ਉਹਨਾਂ ਨੂੰ ਦਿੰਦੇ ਨੇ। ਅੱਛਾ ਡਾਕਟਰ ਸਾਹਿਬ, ਹੁਣ ਸਾਨੂੰ ਸ਼ੁਰੂਆਤ ਤੋਂ ਦੱਸ ਦਿਓ ਵੀ ਇਹ ਤਿਆਰ ਕਿਵੇਂ ਕਰਨਾ, ਸਾਨੂੰ ਖੁਦ ਤਿਆਰ ਕਰਕੇ ਦੱਸ ਦਿਓ
ਜੀ। ਇਹ ਅੱਧੀ ਆਪਾਂ ਮਿਰਚ ਲੈਣੀ ਹੈ ਫਰੂਕੀ ਸਾਹਿਬ, ਅੱਧੀ ਮਿਰਚ ਨੂੰ ਤੋੜ ਤੋੜ ਕੇ ਅਸੀਂ ਪਾਣੀ ਦੇ ਵਿੱਚ ਪਾ ਦੇਣਾ, ਠੀਕ ਹੈ।
ਠੀਕ ਹੈ। ਜੀ ਜੀ, ਠੀਕ ਹੈ। ਕਿ ਪਾਣੀ ਕਿੰਨਾ ਲੈਣਾ ਜੀ?
ਪਾਣੀ ਫਰੂਕੀ ਸਾਹਿਬ ਇੱਕ ਗਲਾਸ ਪਾਣੀ ਲੈਣਾ, ਇੱਕ ਗਲਾਸ ਦੇ ਵਿੱਚ ਤੁਸੀਂ ਇਹ ਪਾ ਲੈਣੀ ਆ, ਅੱਧਾ ਚਮਚ ਪਾ ਲੈਣਾ ਤੁਸੀਂ ਅਜਵਾਇਣ ਦਾ, ਤਿੰਨ ਤੋਂ ਚਾਰ ਤੂਈਆਂ ਲੈ ਲੈਣੀਆਂ ਨੇ, ਜਿਹਨਾਂ ਨੂੰ ਅਸੀਂ ਲਸਣ ਦੀਆਂ ਕਹਿ ਦਿੰਦੇ ਹਾਂ, ਜਿਹੜੀਆਂ ਮੈਂ ਪਾਈਆਂ ਨੇ ਹੁਣ।
ਠੀਕ ਹੈ,
ਇਹ ਤੁਸੀਂ ਤਿੰਨ ਤੋਂ ਚਾਰ ਤੂਈਆਂ ਲਸਣ ਦੀਆਂ ਲੈ ਲੈਣੀਆਂ ਨੇ, ਇਹਦੇ ਵਿੱਚ ਪਾ ਕੇ ਤੁਸੀਂ ਉਬਾਲਣਾ ਇਹਨੂੰ। ਜਦੋਂ ਉਬਾ ਉਬਲ ਉਬਲ ਕੇ ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਫਿਰ ਤੁਸੀਂ ਇਹਦੇ ਵਿੱਚ ਸ਼ਹਿਦ ਮਿਲਾ ਕੇ, ਜਿਨ੍ਹਾਂ ਨੂੰ ਸ਼ੂਗਰ ਨਹੀਂ ਸ਼ਹਿਦ ਮਿਲਾ ਸਕਦਾ, ਜਿਨ੍ਹਾਂ ਨੂੰ ਸ਼ੂਗਰ ਹੈ ਤਾਂ ਉਹ ਨਮਕ ਮਿਲਾ ਕੇ ਲੈ ਸਕਦਾ ਇਹਨਾਂ ਨੂੰ।
ਠੀਕ ਹੈ ਜੀ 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 ਜੀ। ਸੋ ਤੁਸੀਂ ਤਸਵੀਰਾਂ ਦੇਖੋ, ਇਸ ਵੇਲੇ ਜਿਹੜਾ ਨੁਸਖਾ ਫਾਰਮੂਲਾ ਲਗਾਤਾਰ ਬਣ ਰਿਹਾ ਹੈ ਔਰ ਇਹਦੇ ਵਿੱਚ ਡਾਕਟਰ ਸਾਹਿਬ ਨੇ ਅੱਧੀ ਤੋਂ ਜ਼ਿਆਦਾ ਮਿਰਚ ਪਾਈ ਹੈ, ਅੱਧਾ ਕੁ ਚਮਚਾ ਅਜਵਾਇਣ ਦਾ ਇਹਦੇ ਵਿੱਚ ਪਾਇਆ ਔਰ ਦੋ ਲਸਣ ਦੀਆਂ ਤੁਰੀਆਂ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ। ਲਗਾਤਾਰ ਉਬਲ ਰਿਹਾ ਹੈ ਤੇ ਟਾਈਮ ਬਚਾਉਣ ਵਾਸਤੇ ਅਸੀਂ ਸਾਰੀਆਂ ਚੀਜ਼ਾਂ ਫਟਾਫਟ ਕਰਕੇ ਇਹ ਕਾੜਾ ਹੈਗਾ ਜਿਹੜਾ ਇਸ ਵੇਲੇ ਤਿਆਰ ਹੋ ਗਿਆ। ਇੱਕ ਇੱਕ ਗਲਾਸ ਅਸੀਂ ਪਾਇਆ ਸੀ ਤੇ ਅੱਧਾ ਰਹਿ ਗਿਆ, ਤੇ ਹੁਣ ਇਹਦਾ ਕੀ ਕਰਨਾ ਜੀ?
ਇਹਨੂੰ ਕੀ ਕਰਨਾ ਫਿਰ, ਸਾਡੇ ਕੋਲ ਸ਼ਹਿਦ ਪਿਆ, ਸ਼ਹਿਦ ਨੂੰ ਪਾ ਲਓ ਆਪਣੇ ਸਵਾਦ ਅਨੁਸਾਰ, ਠੀਕ ਹੈ ਨਾ, ਜਿੰਨਾ ਤੁਹਾਨੂੰ ਸ਼ਹਿਦ ਚਾਹੀਦਾ ਉਨਾ ਸਵਾਦ ਅਨੁਸਾਰ ਪਾ ਕੇ ਇਹਨੂੰ ਘੋਲ ਲਓ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ, ਠੀਕ ਹੋ ਗਿਆ।
ਇਹਨੂੰ ਘੋਲ ਕੇ ਤੁਸੀਂ, ਬਹੁਤ ਸੌਖਾ ਫਰੂਕੀ ਸਾਹਿਬ,
ਕੀ ਬਾਤ ਹੈ। ਸੋ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਨੁਸਖਾ ਫਾਰਮੂਲਾ ਬਣਾ ਕੇ ਖੁਦ ਹੀ ਟਰਾਈ ਕੀਤਾ।
ਬਹੁਤ ਵਧੀਆ, ਟੇਸਟ ਵੀ ਵਧੀਆ।
ਠੀਕ ਹੈ,
ਮੈਂ ਕਿਹਾ ਇੱਕ ਇੱਦਾਂ ਦੀ ਡਰਿੰਕ ਬਣ ਗਈ ਜਿਹੜੀ ਆਪਾਂ ਡੇਲੀ ਲੈ ਸਕਦੇ ਹਾਂ। ਦੇਖੋ ਇਹਦੇ ਵਿੱਚ ਹੁਣ ਹਾਰਟ ਬਲੋਕੇਜ ਨਹੀਂ ਹੋਣੀ, ਤੁਹਾਡੀਆਂ ਨਸਾਂ ਦੀ ਬਲੋਕੇਜ ਜਿਹੜੀ ਉਹ ਖੁੱਲ੍ਹ ਜਾਣੀ ਹੈ, ਜਿਹੜੇ ਖੂਨ ਦੇ ਧੱਬੇ ਜੰਮ ਗਏ ਉਹ ਠੀਕ ਹੋ ਜਾਣੇ ਤੁਹਾਡੇ। ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ, ਇਹਨੂੰ ਹਰ ਬੰਦਾ ਅਜ਼ਮਾਵੇ, ਜਿਹਨੂੰ ਵੈਰੀਕੋਸ ਵੇਨਸ ਦੀਆਂ ਪ੍ਰੋਬਲਮਸ ਨੇ ਉਹ ਲੈ ਕੇ ਦੇਖਣ ਨੁਸਖੇ, ਬਹੁਤ ਵਧੀਆ ਰਿਜ਼ਲਟ ਮਿਲਣਗੇ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਸਾਰੀਆਂ ਚੀਜ਼ਾਂ ਜਿਵੇਂ ਕਿ ਲਸਣ ਦੀ ਪੇਸਟ ਬਣਾ ਕੇ ਰੱਖੀ ਜਾ ਸਕਦੀ ਹੈ ਜਾਂ ਸਾਰਿਆਂ ਦਾ ਪਾਊਡਰ ਇਕੱਠਾ ਕਰਕੇ ਇੱਕ ਦਿਨ ਬਣਾ ਕੇ ਥੋੜ੍ਹਾ ਜਿਹਾ ਪਾ ਕੇ ਉਬਾਲ ਕੇ ਕੰਮ ਚੱਲ ਸਕਦਾ?
ਜੀ ਜੀ, ਇਹਨਾਂ ਨੂੰ ਨਾ ਮਿਰਚਾਂ ਨੂੰ ਅਲੱਗ ਪੀਸ ਲਓ, ਅਜਵਾਇਣ ਨੂੰ ਅਲੱਗ ਪੀਸ ਲਓ, ਉਹ ਤਾਂ ਤੁਸੀਂ ਹਰੀਆਂ ਰੋਜ਼ ਦੀ ਰੋਜ਼ ਲੈਣੀਆਂ ਨੇ।
ਠੀਕ ਹੈ,
ਜਿਹੜਾ ਲਸਣ ਆ ਉਹਨੂੰ ਤੂਈ ਨੂੰ ਛਿੱਲਿਆ, ਤਿੰਨ ਕੁ ਤੂਈਆਂ ਜਿਹੀਆਂ ਛਿੱਲ ਕੇ ਉਹਦੀਆਂ ਵਿੱਚ ਪਾ ਦਿਓ।
ਠੀਕ ਹੈ, ਮਤਲਬ ਇਹਨਾਂ ਨੂੰ ਇਕੱਠਾ ਕੀਤਾ ਜਾ ਸਕਦਾ ਆਸਾਨੀ ਵਾਸਤੇ।
ਜੀ ਜੀ
ਜੀ ਜੀ। ਅੱਛਾ, ਤੇ ਫਿਰ ਹੁਣ ਇਹ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਤੇਲ ਵੀ ਹੈਗਾ ਜਿਹੜਾ ਵੈਰੀਕੋ ਵੇਨਸ ਦਾ ਬਹੁਤ ਚੰਗਾ ਹੱਲ ਹੈ, ਇਹ ਜਿਹੜਾ ਤਿਲਾਂ ਦਾ ਤੇਲ ਤੁਸੀਂ ਰੱਖਿਆ ਇਹਦਾ ਇਸਤੇਮਾਲ ਕਿਵੇਂ ਕਰਨਾ?
ਹਾਂਜੀ ਫਰੂਕੀ ਸਾਹਿਬ, ਜਿਹੜਾ ਤਿਲਾਂ ਦਾ ਤੇਲ ਆ ਇਹ ਤੁਸੀਂ ਕੀ ਕਰਨਾ, ਆਹ ਸਾਡੇ ਕੋਲ ਲਸਣ ਆ ਗਿਆ, ਲਸਣ ਨੂੰ ਤੁਸੀਂ ਚੰਗੀ ਤਰ੍ਹਾਂ ਛਿੱਲ ਕੇ ਇਹਨੂੰ ਕੁੱਟ ਲੈਣਾ।
ਠੀਕ ਹੈ ਜੀ, ਠੀਕ ਹੈ,
ਕੁੱਟ ਕੇ ਇਹਦਾ ਇੱਕ ਚਮਚ ਪੇਸਟ ਲੈਣਾ ਤੁਸੀਂ ਲਸਣ ਦਾ, ਡੇਢ ਚਮਚ ਲੈਣਾ ਤਿਲਾਂ ਦਾ ਤੇਲ ਦਾ।
ਠੀਕ ਹੈ,
ਇਹਨੂੰ ਚੰਗੀ ਤਰ੍ਹਾਂ ਪਕਾਉਣਾ ਤੁਸੀਂ ਅੱਗ 'ਤੇ, ਪਕਾ ਕੇ ਜਦੋਂ ਇਹਦਾ ਅਸਰ ਚੰਗੀ ਤਰ੍ਹਾਂ ਇਹਦੇ ਵਿੱਚ ਨਿਕਲ ਗਿਆ, ਇਹਨੂੰ ਛਾਣ ਕੇ ਤੁਸੀਂ ਕੀ ਕਰਨਾ, ਜੇ ਛਾਣਨਾ ਛਾਣ ਵੀ ਸਕਦੇ ਹੋ, ਨਹੀਂ ਤਾਂ ਤੁਸੀਂ ਇੱਦਾਂ ਹੀ ਪੇਸਟ ਸਣੇ ਹੀ ਆਪਣੀਆਂ ਜਿਹੜੀਆਂ ਨਸਾਂ ਨੇ ਉਹਦੇ ਜਿੱਥੇ ਵੈਰੀਕੋਸ ਵੇਨ ਦੀਆਂ ਫੁੱਲੀਆਂ ਹੋਈਆਂ ਨਸਾਂ ਨੇ ਉਹਦੇ ਉੱਤੇ ਮਸਾਜ ਕਰ ਸਕਦੇ ਹੋ।
ਠੀਕ ਹੈ।
ਇੱਕ ਫਰੂਕੀ ਸਾਹਿਬ ਹੋਰ ਆ,
ਤਾਂ ਪੀਂਦੇ ਸਾਰ ਡਕਾਰ ਆ ਗਿਆ ਤੁਹਾਨੂੰ।
ਕਦੇ ਵੀ ਨਾ ਇਹਦੇ ਵਿੱਚ ਤੁਸੀਂ ਕੀ ਕਰਨਾ, ਦੱਬ ਕੇ ਦੱਬ ਕੇ ਮਾਲਿਸ਼ ਨਹੀਂ ਕਰਨੀ ਹੁੰਦੀ।
ਨਰਮ ਹੱਥਾਂ ਨਾਲ।
ਕੋਈ ਵੀ ਨਸਾਂ ਤੁਹਾਡੀਆਂ ਬਲੌਕ ਨੇ, ਕਦੇ ਵੀ ਉਹਦੇ 'ਤੇ ਦਬਾ ਕੇ ਮਾਲਿਸ਼ ਨਹੀਂ ਕਰਨੀ ਚਾਹੀਦੀ। ਉਹਦੇ 'ਤੇ ਹਲਕੇ ਹੱਥ ਨਾਲ ਚੰਗੀ ਤਰ੍ਹਾਂ ਮਸਾਜ ਕਰੋ, ਜਿਹੜਾ ਤੇਲ ਸਾਡਾ ਬਿਲਕੁਲ ਵਿੱਚ ਰਚ ਜਾਵੇ।
ਰਚ ਗਿਆ, ਉਹਨੂੰ ਛੱਡ ਦਿਓ, ਕੁਛ ਨਹੀਂ ਕਰਨਾ।
ਜੀ ਜੀ
ਜਿਹੜਾ ਤੁਹਾਨੂੰ ਬਹੁਤ ਜਲਦੀ ਰਿਜ਼ਲਟ ਮਿਲੂਗਾ, ਬਹੁਤ ਫਾਸਟ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦੀਆਂ ਨੇ। ਜਿਹੜੇ ਸਾਡਾ ਲਸਣ ਹੁੰਦਾ, ਲਸਣ ਵਿੱਚ ਇੱਦਾਂ ਦੇ ਤੱਤ ਹੁੰਦੇ ਨੇ ਜਿਹੜੇ ਨਸਾਂ ਨੂੰ ਬਿਲਕੁਲ ਖੋਲ੍ਹ ਦਿੰਦੇ ਨੇ।
ਜੀ ਜੀ ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕ੍ਰੋਨਿਕਲ, ਮੈਂ ਪਹਿਲਾਂ ਵੀ ਪੁੱਛਿਆ ਸੀ ਵੀ ਜਿਹਨਾਂ ਨੂੰ ਬਹੁਤ ਜ਼ਿਆਦਾ ਕ੍ਰੋਨਿਕਲ ਪ੍ਰੋਬਲਮ ਹੈਗੀਆਂ ਨੇ, ਕਹਿੰਦੇ ਨੇ ਜੀ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਤਾਂ ਅਸੀਂ ਬਹੁਤ ਅਜ਼ਮਾ ਲਏ, ਬਹੁਤ ਡਾਕਟਰਾਂ ਕੋਲੋਂ ਫਿਰ ਲਏ, ਵੱਡੇ ਵੱਡੇ ਹਸਪਤਾਲਾਂ 'ਚੋਂ, ਕਹਿੰਦੇ ਨੇ ਕੋਈ ਹੱਲ ਹੀ ਹੈ ਨਹੀਂ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਫਰੂਕੀ ਸਾਹਿਬ, ਉਹਨਾਂ ਦੇ ਜਿਵੇਂ ਮੈਡਮ ਨੇ ਤੁਹਾਨੂੰ ਹੁਣੇ ਦਿਖਾ ਕੇ ਹਟੇ ਨੇ, ਡ੍ਰੌਪਸ ਹੁੰਦੇ ਨੇ ਸਾਡੇ ਕੋਲੇ।
ਜੀ ਜੀ ਜੀ
ਆਹ ਡ੍ਰੌਪਸ ਹੈਗੇ ਨੇ ਸਾਡੇ ਕੋਲੇ, ਇਲੈਕਟ੍ਰੋਪੈਥੀ ਮੈਡੀਸਨ ਆ। ਇਹਨੂੰ ਪਾਣੀ ਦੇ ਵਿੱਚ ਡ੍ਰੌਪਸ ਪਾ ਕੇ ਪੀਣੇ ਹੁੰਦੇ ਨੇ ਜਿਨ੍ਹਾਂ ਕੋਲ ਸਮੇਂ ਦੀ ਘਾਟ ਆ।
ਠੀਕ ਹੈ।
ਇਹਨੂੰ ਪਾਣੀ ਵਿੱਚ ਪਾਓ, ਆਸਾਨੀ ਨਾਲ ਪੀ ਲਓ ਇਹਨਾਂ ਨੂੰ।
ਅੱਛਾ, ਤੇ ਫਿਰ ਇਹ ਕਿੰਨਾ ਕੁ ਟਾਈਮ ਹੈਗਾ ਜਿਹੜਾ ਵੈਰੀਕੋ ਵੇਨਸ ਦੀ ਜਿਹੜੇ ਤੁਹਾਡੀ ਇਹ ਬੂੰਦਾਂ ਹੈਗੀਆਂ ਨੇ ਮਾਮਲਾ ਹੱਲ ਕਰ ਦਿੰਦੇ ਨੇ, ਸੌਰਟ ਆਊਟ ਕਰ ਦਿੰਦੇ?
ਬਿਮਾਰੀ ਅਕੋਰਡਿੰਗ ਹੁਣ ਦੇਖਣਾ ਪੈਣਾ ਫਰੂਕੀ ਸਾਹਿਬ ਪੇਸ਼ੈਂਟ ਨੂੰ, ਉਹਦੀਆਂ ਕਿੰਨੀ ਕੁ ਵੈਰੀਕੋਜ਼ ਵੇਨਸ ਦੀ ਪ੍ਰੋਬਲਮਸ ਵਧੀਆ ਹੋਈ ਆ, ਕਿੰਨੀਆਂ ਕੁ ਜ਼ਿਆਦਾ ਉੱਭਰੀਆਂ ਹੋਈਆਂ ਨੇ, ਕਿੰਨੀਆਂ ਕੁ ਜਾਂ ਸ਼ੁਰੂਆਤ ਆ ਜਾਂ ਕਾਫੀ ਟਾਈਮ ਪੁਰਾਣੀਆਂ ਨੇ, ਕਿੱਦਾਂ ਦੀਆਂ। ਹੁਣ ਕਈਆਂ ਦੇ ਜ਼ਖਮ ਹੋ ਜਾਂਦੇ ਨੇ ਫਰੂਕੀ ਸਾਹਿਬ, ਜਦੋਂ ਜ਼ਖਮ ਹੋ ਜਾਂਦੇ ਨੇ ਉਹ ਸੁੱਕਣ ਦਾ ਨਾਂ ਨਹੀਂ ਲੈਂਦੇ। ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਤੁਹਾਡੀ ਵੈਰੀਕੋਜ਼ ਵੇਨਸ ਦੀਆਂ ਨਸਾਂ ਜ਼ਿਆਦਾ ਫੁੱਲ ਗਈਆਂ, ਕਈ ਵਾਰ ਕੀ ਹੁੰਦਾ ਉਹ ਨਸ ਫਟ ਜਾਂਦੀ ਆ। ਫਟਣ ਕਰਕੇ ਤਤੀਰੀ, ਜਿਵੇਂ ਅਸੀਂ ਕੋਈ ਪਿਚਕਾਰੀ ਮਾਰੀ ਦੀ ਆ ਕਿਸੇ ਚੀਜ਼ ਦੀ, ਇੱਦਾਂ ਫਿਰ ਤਤੀਰੀ ਵਾਂਗੂ ਖੂਨ ਆਉਂਦਾ ਉਹਦੇ ਵਿੱਚ, ਉਹ ਜਿਹੜਾ ਬੰਦ ਕਰਨਾ ਔਖਾ ਹੋ ਜਾਂਦਾ। ਉਹਨੂੰ ਬੰਦ ਕਰਨਾ ਔਖਾ ਹੋ ਜਾਂਦਾ, ਉਹ ਕਾਫੀ ਸਮਾਂ ਲੈ ਜਾਂਦਾ ਬੰਦ ਹੋਣ ਨੂੰ। ਉਹ ਜਦੋਂ ਇੱਦਾਂ ਦੀ ਸਮੱਸਿਆ ਹੋਵੇ ਫਿਰ ਟਾਈਮ ਲੱਗੂਗਾ। ਜੇ ਤੁਹਾਡੇ ਨਵੀਂ ਪ੍ਰੋਬਲਮਸ ਆ, ਕੋਈ ਥੋੜ੍ਹਾ ਟਾਈਮ ਹੋਇਆ ਤਾਂ ਜਲਦੀ ਠੀਕ ਹੋ ਜਾਂਦੀ ਆ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਜੀ
ਮੈਮ, ਤੁਸੀਂ ਵੀ ਸਾਡੇ ਨਾਲ ਤਜਰਬਾ ਸਾਂਝਾ ਕੀਤਾ, ਆਪਣਾ ਭੈਣਾਂ ਵਾਸਤੇ ਨੁਸਖਾ ਫਾਰਮੂਲਾ ਦੱਸਿਆ, ਇਸ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ।
ਅੱਛਾ ਡਾਕਟਰ ਸਾਹਿਬ, ਫਿਰ ਜਾਂਦੇ ਜਾਂਦੇ ਦੱਸ ਦਿਓ, ਅਗਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈਗਾ, ਕਿਸੇ ਨੇ ਵਨ ਟੂ ਵਨ ਤੁਹਾਡੇ ਨਾਲ ਕੰਸਲਟੈਂਸੀ ਲੈਣੀ ਹੋਵੇ ਤੇ ਉਹ ਕਿਵੇਂ ਪੋਸੀਬਲ ਹੈ?
ਜੀ ਫਰੂਕੀ ਸਾਹਿਬ, A P electro homeopathy hospital, Ramgarh road, Ramgarh road near Anand Vihar colony, ਸਾਨੂੰ ਆ ਕੇ ਮਿਲ ਸਕਦੇ ਹੋ ਤੁਸੀਂ। ਅਤੇ ਸਾਡਾ ਸਮਾਂ ਹੈਗਾ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਦਸ ਤੋਂ ਤਿੰਨ ਵਜੇ ਤੱਕ। ਸਾਡੇ ਨੰਬਰ ਹੈਗੇ ਆ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ।
ਜੀ
ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਸਾਡੇ ਸਟਾਫ ਨਾਲ ਗੱਲ ਕਰਕੇ ਸਾਨੂੰ ਮਿਲ ਸਕਦੇ ਹੋ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਸਾਨੂੰ ਲਾਲ ਮਿਰਚਾਂ ਵਾਲਾ ਨੁਸਖਾ ਹੈਗਾ ਜਿਹੜਾ ਦਿੱਤਾ ਹੈ ਕਿ ਇਹ ਲਾਲ ਮਿਰਚ ਤੁਹਾਡੇ ਸਰੀਰ ਦੀ ਜ਼ਿੰਦਗੀ ਬਣ ਸਕਦੀ ਹੈ, ਤੁਹਾਡੀਆਂ ਬਲੋਕਿੰਗਾਂ, ਤੁਹਾਡੇ ਨਾੜਾਂ, ਤੁਹਾਡੇ ਖਾਸ ਕਰਕੇ ਵੈਰੀਕੋ ਵੇਨਸ ਦੀ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ ਹੈ, ਉਹ ਬੜੀ ਆਸਾਨੀ ਨਾਲ ਇਸ ਨੁਸਖੇ ਫਾਰਮੂਲੇ ਦੇ ਨਾਲ ਉਹ ਆਪਣਾ ਜਿਹੜਾ ਇਲਾਜ ਹੈਗਾ, ਟ੍ਰੀਟਮੈਂਟ ਹੈਗਾ, ਘਰ ਬੈਠੇ ਹੀ ਕਰ ਸਕਦੇ ਨੇ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਤੋਂ ਬਾਅਦ ਜੇਕਰ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਸਾਹਿਬ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੱਗਦਾ ਕਿ ਨਾੜਾਂ ਦੀ ਬਹੁਤ ਜ਼ਿਆਦਾ ਬਲੌਕਿੰਗ ਹੈ, ਖਾਸ ਕਰਕੇ ਪਿੰਨਣੀਆਂ ਦੇ ਉੱਤੇ ਨਾੜਾਂ ਉੱਭਰੀਆਂ ਹੋਈਆਂ ਨੇ, ਪੱਟਾਂ ਦੇ ਉੱਤੇ ਨਾੜਾਂ ਉੱਭਰੀਆਂ ਹੋਈਆਂ ਨੇ, ਪੈਰਾਂ ਨੇ ਜਿਹੜਾ ਸੋਜਾ ਹੈ ਉਹ ਨਾੜਾਂ ਕਰਕੇ ਨਹੀਂ ਕੱਟ ਰਿਹਾ। ਧੰਨਵਾਦ।